ਇੱਕ ਚੀਫ ਮਿਨਿਸਟਰ ਕੱਲ ਮਲੂਕਾ ਸਾਹਿਬ ਦੀ ਨੂੰਹ ਬਾਰੇ ਟਵੀਟ ਕਰਕੇ ਕਹਿ ਰਿਹਾ ਸੀਗਾ ਕਿ ਥੋੜਾ ਧਿਆਨ ਨਾਲ ਅਸਤੀਫਾ ਦੇਈਂ, ਡਰਾ ਰਿਹਾ ਸੀ ਉਹਨੂੰ ਕਿ ਪਤਾ ਨਹੀਂ ਤੇਰੀ ਜਿਹੜੀ ਨੌਕਰੀ ਆ, ਇਹਦਾ ਤੂੰ ਜਿਹੜੀ ਕਮਾਈ ਕੀਤੀ ਉਹ ਸਾਰੀ ਕਿਤੇ ਖੂਹ 'ਚ ਨਾ ਪੈ ਜੇ। ਇਹ ਕੋਈ ਚੀਫ ਮਿਨਿਸਟਰ ਦਾ ਕੰਮ ਥੋੜ੍ਹਾ। ਦੋ ਘੰਟਿਆਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹਦਾ ਅਸਤੀਫਾ ਮਨਜ਼ੂਰ ਕਰ ਲਿਆ ਤੇ ਕੀ ਪੱਲੇ ਰਹਿ ਗਿਆ ਭਗਵੰਤ ਦੇ?
ਚਰਚਾਵਾਂ ਹੋਰ ਵੀ ਸੁਖਪਾਲ ਖਹਿਰਾ ਦੇ ਬਾਰੇ ਵੀ ਨੇ, ਕਹਿੰਦੇ ਸੰਗਰੂਰ ਦੇ ਵਿੱਚ ਆ ਰਹੇ ਨੇ ਖਹਿਰਾ ਸਾਹਿਬ।
ਸੰਗਰੂਰ ਜਿਹੜਾ ਇਹ ਕਹਿੰਦੇ ਰਾਜਧਾਨੀ ਆ, ਉੱਥੇ ਲੜਨਾ ਇਸ ਲਈ ਵੀ ਜ਼ਰੂਰੀ ਆ ਤਾਂ ਕਿ ਇਹਨਾਂ ਨੂੰ ਲੋਕਾਂ ਦਾ ਸੁਨੇਹਾ ਅੱਖ 'ਚ ਅੱਖ ਪਾ ਕੇ ਦਿੱਤਾ ਜਾ ਸਕੇ।
ਹੂੰ ਪਰ ਆਮ ਲੋਕਾਂ ਦੇ ਵਿੱਚ ਇੱਕ ਧਾਰਨਾ ਬਣੀ ਹੋਈ ਹੈ, ਕਹਿੰਦੇ ਖਹਿਰਾ ਸਾਹਿਬ ਪੰਜਾਬ ਦੇ ਵਿੱਚ ਜਿੱਥੋਂ ਵੀ ਇਲੈਕਸ਼ਨ ਲੜਨਾ ਚਾਹਣਗੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਪੋਰਟ ਕਰਾਂਗੇ, ਕਹਿੰਦੇ ਪਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਨਹੀਂ।
ਮੈਂ ਤਾਂ ਇੱਥੋਂ ਤੱਕ ਕਹਿ ਦੂੰਗਾ ਜੇ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਪਸੰਦ ਹੈ ਜੀ ਸੱਦ ਕੇ ਵੋਟਾਂ ਪਾ ਦਿਓ ਉਹਨਾਂ ਨੂੰ। ਮੇਰੀ ਲੜਾਈ ਹੈਗੀ ਆ ਤਿੰਨ ਮੇਜਰ ਪਲੇਟਫਾਰਮ ਸੇ, ਨੰਬਰ ਵਾਈਜ਼ ਗਿਣਾ ਦਿੰਦਾ। ਮੇਰੀ ਲੜਾਈ ਹੈਗੀ ਪਹਿਲੀ ਭਗਵੰਤ ਮਾਨ ਦੇ ਨਾਲ ਕਿ ਤੁਸੀਂ ਕਿਹਾ ਕੀ ਸੀਗਾ।
ਪਰ ਕਾਫੀ ਸਿਆਸੀ ਮਾਹਿਰ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਇੰਡੀਆ ਗੱਠਜੋੜ ਪੰਜਾਬ ਦੇ ਵਿੱਚ ਅਨਆਫੀਸ਼ੀਅਲੀ ਇੰਪਲੀਮੈਂਟ ਕੀਤਾ ਜਾ ਰਿਹਾ, ਕਹਿੰਦੇ ਕਿਉਂਕਿ ਖਹਿਰਾ ਸੰਗਰੂਰ ਸੀਟ ਤੇ ਮੈਂ ਆਉਂਗਾ, ਕਿਉਂਕਿ ਸੰਗਰੂਰ ਸੀਟ ਤੇ ਤੁਹਾਡੀਆਂ ਚਰਚਾਵਾਂ ਨੇ ਕਿ ਤੁਸੀਂ ਜਾ ਰਹੇ ਹੋ, ਤੁਸੀਂ ਵੀ ਕਹਿ ਰਹੇ ਹੋ ਕਿ ਜੇ ਪਾਰਟੀ ਹੁਕਮ ਕਰੇਗੀ ਮੈਂ ਜਾਊਂਗਾ।
ਕਿਸ ਹਾਂ
ਕਹਿੰਦੇ ਸੰਗਰੂਰ ਸੀਟ ਤੇ ਇੱਕ ਪਾਸੇ ਮੀਤ ਹੇਰ ਪੰਜਾਬ ਦੇ ਮਿਨਿਸਟਰ ਨੇ, ਸੁਖਪਾਲ ਸਿੰਘ ਖਹਿਰਾ ਇੱਕ ਕਾਫੀ ਮਜ਼ਬੂਤ ਕੈਂਡੀਡੇਟ ਨੇ, ਕਹਿੰਦੇ ਕਿਸੇ ਨਾ ਕਿਸੇ ਤਰੀਕੇ ਦੋਨੋਂ ਪਾਰਟੀਆਂ ਇਕੱਠੀਆਂ ਹੋ ਕੇ ਪੰਥਕ ਆਵਾਜ਼ ਨੂੰ ਜਿਹੜੀ ਹੈ ਪਾਰਲੀਮੈਂਟ 'ਚ ਪਹੁੰਚਣ ਤੋਂ ਰੋਕ ਰਹੇ।
ਖਹਿਰਾ ਰਲ ਸਕਦਾ ਝਾੜੂ ਦੇ ਨਾਲ? ਤੁਹਾਨੂੰ ਮੇਰੇ ਚਿਹਰੇ ਦੇ ਉੱਤੋਂ ਲੱਗਦਾ ਕਿ I can play anything dirty like this? ਇਹਦਾ ਮੈਂ ਦੱਸ ਹੀ ਦਊਂਗਾ ਜੇ ਇਦਾਂ ਦੀ ਕੋਈ ਨੌਬਤ ਆਉਂਦੀ ਹੁੰਦੀ ਤਾਂ। ਅਸੀਂ ਆਪਣਾ ਪਾਰਟੀ ਵੱਲੋਂ ਪ੍ਰੋਪਰ ਇੱਕ ਇਲੈਕਸ਼ਨ ਮੈਦਾਨ ਵਿੱਚ ਲੜ ਰਹੇ, ਰਲਦੇ ਤਾਂ ਜੇ ਅਸੀਂ ਡੰਮੀ ਕੈਂਡੀਡੇਟ ਦਈਏ ਤਾਂ। ਸੋ ਇਸ ਕਰਕੇ ਦੂਜਾ ਇੱਕ ਮੈਨੂੰ ਬਾਹਰੋਂ ਫੋਨ ਕੁਝ ਸੱਜਣਾ ਦਾ, ਬੜੇ ਚੰਗੇ ਬੰਦੇ ਨੇ, ਉਹ ਮੈਨੂੰ ਕਹਿੰਦੇ ਜੀ ਕਿ ਤੁਸੀਂ ਸਿੱਖ ਰਾਜਨੀਤੀ ਨੂੰ ਖਰਾਬ ਕਰੋਗੇ।
ਜੀ।
ਤੇ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਤੇ ਤੁਹਾਨੂੰ ਵੀ ਪੁੱਛ ਲੈਣਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਬਹੁਤ ਅੱਛੇ ਬੰਦੇ ਨੇ, ਪਰ ਉਹਨਾਂ ਨੇ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਕਿੱਥੇ ਖੜੀ ਕੀਤੀ ਹੈ ਦੱਸੋ? ਸਾਡਾ ਜਿਹੜਾ ਸੂਬਾ ਇਹ ਕਿਉਂਕਿ ਬਾਰਡਰ ਦੇ ਇੱਕ ਸਿਰੇ ਦੇ ਉੱਤੇ ਆ, ਮੈਂ ਐਡਵੋਕੇਟ ਕਰੂੰਗਾ ਕਿ ਪੰਜਾਬ ਪੰਜਾਬ ਦਾ ਬਾਰਡਰ ਇੰਟਰਨੈਸ਼ਨਲ ਪਾਕਿਸਤਾਨ ਤੇ ਉਸ ਤੋਂ ਬਿਯੋਂਡ ਸੈਂਟਰਲ ਏਸ਼ੀਆ ਤੱਕ ਵਪਾਰ ਲਈ ਖੁੱਲਣਾ ਚਾਹੀਦਾ।
ਜੀ
ਇਕੱਲੇ ਕਾਜੂ ਬਦਾਮਾਂ ਪਿਸਤੇ ਲਈ ਨਹੀਂ।
ਹੂੰ
ਸਾਡੀ ਫਸਲ ਗੰਨਾ, ਆਲੂ, ਦਾਲਾਂ, ਫਲ, ਫਰੂਟ, ਸਬਜ਼ੀਆਂ ਔਰ ਇੰਡਸਟਰੀਅਲ ਪ੍ਰੋਡਕਟ।
ਸਤਿ ਸ਼੍ਰੀ ਅਕਾਲ, ਪੰਜਾਬ ਪ੍ਰਥਮ ਟੀਵੀ ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਦੇਸ਼ ਦੀਆਂ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਸਿਆਸੀ ਪਾਰਟੀਆਂ ਪੱਬਾਂ ਭਾਰ ਨੇ ਤੇ ਆਪਣੇ ਆਪਣੇ ਉਮੀਦਵਾਰਾਂ ਦੇ ਐਲਾਨ ਕੀਤੇ ਜਾ ਰਹੇ ਨੇ। ਸਿਆਸੀ ਪਾਰਟੀਆਂ ਦੇ ਵੱਡੇ ਆਗੂ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ ਤੇ ਆਪਣੇ ਆਪਣੇ ਉਮੀਦਵਾਰਾਂ ਦੀ ਜਿੱਤ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ।
ਇਹਨਾਂ ਹੀ ਸਿਆਸੀ ਸਿਆਸੀ ਗੱਲਾਂ ਦੇ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਕਾਂਗਰਸ ਪਾਰਟੀ ਦੇ ਦਿੱਗਜ ਆਗੂ ਤੇ ਹਲਕਾ ਭੁਲੱਥ ਤੋਂ ਐਮਐਲਏ sukhpal singh khaira ਮੌਜੂਦ ਰਹਿਣਗੇ। ਗੱਲਬਾਤ ਕਾਂਗਰਸ ਦੀ ਮੌਜੂਦਾ ਸਥਿਤੀ ਤੇ ਹੋਰ ਛਿੜ ਰਹੀਆਂ ਚਰਚਾਵਾਂ ਦੇ ਬਾਰੇ ਖਹਿਰਾ ਸਾਹਿਬ ਦੇ ਨਾਲ ਕਰਦੇ ਹਾਂ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਜੀ, thank you.
ਠੀਕ ਠਾਕ ਹੋ ਸਰ?
ਹਾਂ, ਚੜ੍ਹਦੀ ਕਲਾ ਜੀ।
ਸਰ, ਜਿਵੇਂ ਮੈਂ ਕਿਹਾ ਵੀ ਲੋਕ ਸਭਾ ਚੋਣਾਂ ਸਿਰ ਤੇ ਨੇ, ਸਿਆਸੀ ਪਾਰਟੀਆਂ ਜਿਹੜੀਆਂ ਨੇ ਤਿਆਰ ਬਰ ਤਿਆਰ ਨੇ, ਕਾਂਗਰਸ ਦੀ ਕੀ ਸਥਿਤੀ ਦੇਖਦੇ ਹੋ ਪੰਜਾਬ ਦੇ ਵਿੱਚ?
ਹਾਂਜੀ, ਕਾਂਗਰਸ ਵੀ ਅਰਸੇ ਤੋਂ ਤਿਆਰ ਹੈ, because ਆਪਾਂ ਨੂੰ ਪਤਾ ਹੀ ਹੁੰਦਾ ਵਾ ਕਿ ਲੋਕ ਸਭਾ ਦੀ ਡੇਟਸ ਨੋਟੀਫਿਕੇਸ਼ਨ ਹੋ ਗਈ ਆ ਤੇ ਫਲਾਨੀ ਤਰੀਕ ਨੂੰ ਨੋਮੀਨੇਸ਼ਨਸ ਆ, ਫਲਾਨੀ ਨੂੰ ਪੋਲਿੰਗ ਆ। ਸੋ ਹਰ ਪਾਰਟੀ ਦੀ ਤਰ੍ਹਾਂ ਕਾਂਗਰਸ ਪਾਰਟੀ ਨੇ ਵੀ ਆਪਣਾ ਹੋਮਵਰਕ ਕੀਤਾ ਹੋਇਆ। ਸਾਡਾ ਥੋੜਾ ਪ੍ਰੋਸੈਸ ਹੈ, because normally ਕਈ ਵਾਰੀ ਹੁੰਦਾ ਕਿ ਇੱਕ ਪਰਿਵਾਰ ਦੀ ਪਾਰਟੀ ਹੈ, ਜਿੱਦਾਂ ਸੁਖਬੀਰ ਸਿੰਘ ਬਾਦਲ ਦੀ, ਉਹਦੀ ਮਰਜ਼ੀ ਆ, ਉਹ ਤੁਹਾਨੂੰ ਦੇ ਦੇ, ਇਹਨੂੰ ਦੇ ਦੇ, ਉਹਨੂੰ ਦੇ ਦੇ। ਦੂਸਰੀਆਂ ਜਿਹੜੀਆਂ ਕੋਈ ਛੋਟੀਆਂ ਪਾਰਟੀਆਂ ਨੇ, ਉਹਨਾਂ ਦੇ ਕੋਲ ਵੀ ਲਿਮਿਟਿਡ ਆ, ਜਿੱਦਾਂ ਆਮ ਆਦਮੀ ਪਾਰਟੀ ਕੋਲ ਕੈਂਡੀਡੇਟ ਹੀ ਹੈ ਨਹੀਂਗੇ, ਉਹ ਦੂਜਿਆਂ ਚੋਂ ਲੱਭ ਰਹੇ ਕਿ ਚੱਬੇਵਾਲ ਨੂੰ ਕਿੱਦਾਂ ਪੱਟੀਏ, ਰਿੰਕੂ ਨੂੰ ਕਿੱਦਾਂ ਪੱਟੀਏ, ਜੀਪੀ ਕਿੱਦਾਂ ਲੈ ਕੇ ਆਈਏ। ਸਾਡਾ ਕਿਉਂਕਿ ਪੁਰਾਣਾ ਸਿਸਟਮ ਹੋਣ ਕਰਕੇ ਹਰ ਸੀਟ ਤੇ ਚਾਹੇ ਉਹ ਜੈਨੂਅਨ ਮੰਨ ਲਓ ਤੇ ਚਾਹੇ ਉਹ ਸਮਝ ਲਓ ਕਿ ਮੰਗਣ ਵਾਲਿਆਂ ਦੀ ਜਿਹੜੀ ਤਾਦਾਦ ਹੈ ਬਹੁਤ ਜ਼ਿਆਦਾ ਹੁੰਦੀ ਹੈ। ਮਤਲਬ ਅਸੈਂਬਲੀਆਂ ਦੇ ਵਿੱਚ ਵੀ ਤੁਸੀਂ ਦੇਖੋਗੇ ਪੰਜ ਛੇ ਕੈਂਡੀਡੇਟ ਮੰਗਦੇ ਨੇ, ਪਾਰਲੀਮੈਂਟ ਵਿੱਚ ਵੀ ਸੱਤ ਅੱਠ ਦਸ ਆਦਮੀ ਮੰਗੀ ਜਾਂਦੇ ਨੇ। ਸੋ ਉਹਨਾਂ ਨੂੰ ਦਸ ਪੰਜ ਸੱਤ ਆਦਮੀਆਂ ਨੂੰ ਸੈਟੀਸਫਾਈ ਕਰਾਉਣ ਵਾਸਤੇ ਕੋਈ ਸਰਵੇ, ਕੋਈ ਗੱਲਬਾਤ, ਕੋਈ ਜੈਨੂਅਨ ਫੀਡਬੈਕ ਉਹਨਾਂ ਨੂੰ ਦੱਸਣ ਵਾਸਤੇ ਕਿ ਅਸੀਂ ਕੀ ਕਰ ਰਹੇ। ਸੋ ਇਹ ਕੀ ਕਹਿੰਦੇ ਹੁੰਦੇ ਆ, ਪੂਣ ਛਾਣ ਦਾ ਕੰਮ ਆ। ਫਿਰ ਸਾਡੀ ਜਿਹੜੀ ਇੱਕ ਸਕਰੀਨਿੰਗ ਕਮੇਟੀ ਬਣਦੀ ਆ, ਹਰ ਸਟੇਟ ਨੂੰ ਡੀਲ ਕਰਦੀ ਇੱਕ ਸਕਰੀਨਿੰਗ ਕਮੇਟੀ, ਉਹ ਉਹ ਮੈਂਬਰ ਬਾਹਰੋਂ ਆਉਂਦੇ ਉਹਨਾਂ ਦਾ ਇਦਾਂ, ਕਿਉਂਕਿ ਜੇ ਲੋਕਲ ਬਣਾ ਦੇਣ ਤਾਂ ਉਹਦਾ ਤੁਹਾਡੇ ਨਾਲ ਮੇਰੀ ਸਾਂਝ ਆ, ਮੈਂ ਤੁਹਾਡੇ ਤੁਹਾਡਾ ਨਾਂ ਚੱਕੀ।
ਜੀ, ਆਪਸੀ ਪਿਆਰ ਜਿਹੜਾ ਉਹ
ਸੋ ਸਕਰੀਨਿੰਗ ਕਮੇਟੀ ਪਹਿਲਾਂ ਪੁਣ ਕੇ ਨਾਮ, ਜਾਂ ਤਾਂ ਉਹ ਇੱਕ ਨਾਮ ਭੇਜਦੀ ਆ, ਸੈਂਟਰਲ ਇਲੈਕਸ਼ਨ ਕਮੇਟੀ ਬੈਠਦੀ ਦਿੱਲੀ ਸਾਡੀ ਟੌਪ ਦੀ, ਜਾਂ ਤਾਂ ਇੱਕ ਨਾਮ ਭੇਜਦੀ ਆ ਜਾਂ ਵੱਧ ਤੋਂ ਵੱਧ ਦੋ ਨਾਮ ਆ। ਉਹ ਫਿਰ ਅੱਗੇ ਸੀਈਸੀ ਨੇ ਫੈਸਲਾ ਕਰਨਾ ਕਿ ਅਸੀਂ ਕਿਹੜੇ ਆਦਮੀ ਨੂੰ ਨੋਮੀਨੇਟ। ਸੋ ਥੋੜਾ ਪ੍ਰੋਸੈਸ ਲੰਬਾ ਹੋਣ ਕਰਕੇ ਸਮਾਂ ਲੱਗਦਾ ਜੀ।
ਜੀ। ਤੁਸੀਂ ਸਰ ਕਿਹਾ ਵੀ ਆਮ ਆਦਮੀ ਪਾਰਟੀ ਦੇ ਕੋਲ ਕੈਂਡੀਡੇਟ ਨਹੀਂ ਹੈਗੇ, ਆਮ ਆਦਮੀ ਪਾਰਟੀ ਲੱਭਦੀ ਫਿਰਦੀ ਹੈ, ਪਰ ਮੁੱਖ ਮੰਤਰੀ ਪੰਜਾਬ ਦਾ ਤਾਂ ਬਿਆਨ ਆ ਜਾਂਦਾ, ਕਹਿੰਦੇ ਇਸ ਵਾਰ ਦੇਖਿਓ ਸਹੀ, ਕਹਿੰਦੇ ਤੇਰਾਂ ਜ਼ੀਰੋ ਹੋ ਰਿਹਾ ਆਮ ਆਦਮੀ ਪਾਰਟੀ ਦੇ ਹੱਕ 'ਚ।
ਨਹੀਂ, ਮੈਂ ਭਗਵੰਤ ਦਾ ਨਾ ਹੌਲੀ ਹੌਲੀ ਉਹਨਾਂ ਨੇ ਆਪਣੀ ਜਿਹੜੀ ਕੀ ਕਹਿੰਦੇ ਕ੍ਰੈਡੀਬਿਲਿਟੀ ਗਵਾ ਰਹੇ ਨੇ। ਇੱਕ ਚੀਫ ਮਿਨਿਸਟਰ ਕੱਲ ਮਲੂਕਾ ਸਾਹਿਬ ਦੀ ਨੂੰਹ ਬਾਰੇ ਟਵੀਟ ਕਰਕੇ ਕਹਿ ਰਿਹਾ ਸੀਗਾ ਕਿ ਥੋੜਾ ਧਿਆਨ ਨਾਲ ਅਸਤੀਫਾ ਦੇਈਂ, ਡਰਾ ਰਿਹਾ ਸੀ ਉਹਨੂੰ ਕਿ ਪਤਾ ਨਹੀਂ ਤੇਰੀ ਜਿਹੜੀ ਨੌਕਰੀ ਆ ਇਹਦਾ ਤੂੰ ਜਿਹੜੀ ਕਮਾਈ ਕੀਤੀ ਉਹ ਸਾਰੀ ਕਿਤੇ ਖੂਹ 'ਚ ਨਾ ਪੈ ਜੇ। ਇਹ ਕੋਈ ਚੀਫ ਮਿਨਿਸਟਰ ਦਾ ਕੰਮ ਥੋੜ੍ਹਾ। ਦੋ ਘੰਟਿਆਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹਦਾ ਅਸਤੀਫਾ ਮਨਜ਼ੂਰ ਕਰ ਲਿਆ ਤੇ ਕੀ ਪੱਲੇ ਰਹਿ ਗਿਆ ਭਗਵੰਤ ਦੇ। ਫਿਰ ਇਹਨੇ ਬਿਕਰਮ ਨੂੰ ਕੱਲ ਟਾਂਚ ਕੀਤੀ ਕਿ ਹੁਣ ਤੂੰ ਸੁੱਚਾ ਸਿੰਘ ਲੰਗਾਹ ਦੇ ਮੁੰਡੇ ਦਾ ਵੀ ਮਾਮਾ ਬਣਨਾ। ਉਹਨੇ ਇਹਦੀ ਵੀਡੀਓ ਕੱਢ ਕੇ ਲਿਆਂਦੀ ਜਿਹਦੇ 'ਚ ਇਹ ਆਪਣੇ ਬੱਚਿਆਂ ਨੂੰ ਪਛਾਣ ਨਹੀਂ ਰਿਹਾ ਯਾਰ। ਉਹਨੇ ਪੁੱਛਿਆ ਪੱਤਰਕਾਰ ਨੇ ਕਿ ਆਹ ਤਾਂ ਟਰੋਫੀਆਂ ਪਈਆਂ ਤੁਹਾਡੀਆਂ ਉੱਤੇ, ਆਹ ਫੋਟੋ ਕਿਹਦੀ ਆ?
ਫੋਟੋ ਨੂੰ ਥੱਲੇ ਕਰਕੇ, ਇਹ ਮੇਰੇ ਭਾਣਜੇ ਤੇ ਮੇਰੀ ਭਾਣਜੀ ਦੀ ਆ। ਜਿਹੜਾ ਆਦਮੀ ਆਪਣੇ ਬੱਚਿਆਂ ਨੂੰ ਯਾਰ ਡਿਨਾਈ ਕਰ ਰਿਹਾ, ਸੋ ਕ੍ਰੈਡੀਬਿਲਿਟੀ ਲੂਜ਼ ਕਰਨ ਨਾਲ ਉਹ ਹੁਣ ਤੇਰਾਂ ਜ਼ੀਰੋ ਕਵੇ, ਉਹ ਜੋ ਮਰਜ਼ੀ ਕਰੇ, ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਨਹੀਂ। ਮੈਨੂੰ ਤਾਂ ਲੱਗਦਾ ਕਿਤੇ ਜ਼ੀਰੋ ਤੇਰਾਂ ਨਾ ਹੋ ਜੇ। ਇਦਾਂ ਵੀ ਗੇਮ ਚੱਲ ਰਹੀ ਆ।
ਹੂੰ ਅੱਛਾ ਸਰ, ਤੁਸੀਂ ਚਰਚਾਵਾਂ ਵੀ ਹੋਰ ਨੇ, ਤੁਸੀਂ ਨਿਸ਼ਾਨੇ ਇਹਨਾਂ ਦੇ ਉੱਪਰ ਲਗਾ ਰਹੇ ਹੋ, ਚਰਚਾਵਾਂ ਹੋਰ ਵੀ ਸੁਖਪਾਲ ਖਹਿਰਾ ਦੇ ਬਾਰੇ ਵੀ ਨੇ, ਕਹਿੰਦੇ ਸੰਗਰੂਰ ਦੇ ਵਿੱਚ ਆ ਰਹੇ ਨੇ ਖਹਿਰਾ ਸਾਹਿਬ।
ਦੇਖੋ, ਮੈਂ ਕਿ ਮੈਂ ਦੱਸਦਾ, ਮੈਂ ਉੱਥੇ ਐਗਜ਼ੈਕਟਲੀ ਆ ਰਿਹਾ ਵਾਂ।
ਇੱਛਾ ਹੈ ਜੀ? ਹਾਂ
ਮੈਂ ਬਿਲਕੁਲ ਅਪਲਾਈ ਕਿਸੇ ਸੀਟ ਤੇ ਅਪਲਾਈ ਨਹੀਂ ਕੀਤਾ, ਕਿਉਂਕਿ ਨਾਰਮਲ ਕੀ ਹੁੰਦਾ ਕਿ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾਓ, ਨਾਲ ਐਪਲੀਕੇਸ਼ਨ ਦਿਓ, ਉੱਥੋਂ ਸਟਾਰਟ ਹੁੰਦੀ ਹੈ।
ਜੀ।
ਨਾ ਮੈਂ ਅਪਲਾਈ ਕੀਤਾ, ਨਾ ਮੈਂ ਕੋਈ ਸੰਗਰੂਰ ਦੀ ਸੀਟ ਮੰਗੀ ਪਾਰਟੀ ਦੇ ਕੋਲੋਂ। ਇਹ ਜਦੋਂ ਦਾ ਮੈਨੂੰ ਭਗਵੰਤ ਨੇ ਜੇਲ੍ਹ ਭੇਜਿਆ, ਝੂਠਾ ਮੁਕੱਦਮਾ ਬਣਾਇਆ, ਜੋ ਕੁਝ ਮੇਰੇ ਨਾਲ ਬਦਲਾਖੋਰੀ ਕੀਤੀ, ਇੱਕ ਨਾ ਡਿਵੈਲਪ ਹੋਣ ਲੱਗ ਗਿਆ, ਥੱਲਿਓਂ ਹਵਾ ਜੀ ਬਣਨ ਲੱਗ ਗਈ, ਲੀਡਰਸ਼ਿਪ ਕਹਿ ਲਓ, ਕੇਡਰ ਕਹਿ ਲਓ, ਕਿ ਯਾਰ ਇਸ ਵਾਰ ਜੇ ਲੋੜ ਪਈ ਖਹਿਰੇ ਨੂੰ ਉਹਦੇ ਮੁਕਾਬਲੇ ਤੇ ਖੜਾ। ਮੇਰੀ ਲੜਾਈ ਮੀਤ ਹੇਅਰ ਨਾਲ ਨਹੀਂ ਗੀ, ਉਹ ਤਾਂ ਇਹਨਾਂ ਦਾ ਇੱਕ ਛੋਟਾ ਮਤਲਬ ਮੋਹਰਾ ਹੀ ਆ ਸਿਰਫ ਰੱਖਿਆ ਭਗਵੰਤ। ਮੈਂ ਤਾਂ ਭਗਵੰਤ ਮਾਨ ਨਾਲ ਲੜਨ ਚੱਲਿਆ ਉੱਥੇ, ਅਗਰ ਮੈਂ ਗਿਆ ਤਾਂ।
ਹੂੰ
ਔਰ ਇਸ ਲਈ ਜਾਣਾ ਪੈ ਰਿਹਾ ਵਾ ਕਿਉਂਕਿ ਤੁਸੀਂ ਇੱਕ ਪਾਰਟੀ ਦੇ ਸਿਸਟਮ 'ਚ ਕੰਮ ਕਰਦੇ ਹੋ। ਫਰਜ਼ ਕਰੋ ਤੁਹਾਨੂੰ ਪਾਰਟੀ ਕਹਿੰਦੀ ਆ ਕਿ sukhpal khaira ਜੀ, ਤੁਹਾਨੂੰ ਫਲਾਨੀ ਸੀਟ ਲੜਨੀ ਪਊ, ਤੇ ਮੈਂ ਕਦੀ ਜ਼ਿੰਦਗੀ 'ਚ ਚੁਣੌਤੀਆਂ ਤੋਂ ਨਹੀਂ ਭੱਜਿਆ। So you get my point. ਮੰਗੀ ਹੈ ਨਹੀਂਗੀ, ਅਪਲਾਈ ਕੀਤਾ ਹੈ ਨਹੀਂਗਾ, ਪਰ ਜੇ ਪਾਰਟੀ ਕਹੂਗੀ ਤਾਂ ਫਿਰ ਪੰਜਾਬ ਦੀ ਗੱਲ ਵਾਸਤੇ ਲੜਨਾ। ਔਰ ਇਹ ਸੰਗਰੂਰ ਜਿਹੜਾ ਇਹ ਕਹਿੰਦੇ ਰਾਜਧਾਨੀ ਆ, ਉੱਥੇ ਲੜਨਾ ਇਸ ਲਈ ਵੀ ਜ਼ਰੂਰੀ ਆ ਤਾਂ ਕਿ ਇਹਨਾਂ ਨੂੰ ਲੋਕਾਂ ਦਾ ਸੁਨੇਹਾ ਅੱਖ 'ਚ ਅੱਖ ਪਾ ਕੇ ਦਿੱਤਾ ਜਾ ਸਕੇ।
ਖਹਿਰਾ ਸਾਹਿਬ, ਠੀਕ ਆ, ਪਾਰਟੀ ਦਾ ਹੁਕਮ ਸਿਰ ਮੱਥੇ ਹੁੰਦਾ, ਇੱਕ ਚੰਗੇ ਲੀਡਰ ਦੀ ਵੀ ਨਿਸ਼ਾਨੀ ਇਹੀ ਹੁੰਦੀ ਹੈ ਕਿ ਪਾਰਟੀ ਦੀਆਂ ਨੀਤੀਆਂ ਦੇ ਨਾਲ ਉਹ ਲੋਕਾਂ ਦੇ ਵਿੱਚ ਵਿਚਰੇ। ਪਰ ਆਮ ਲੋਕਾਂ ਦੇ ਵਿੱਚ ਇੱਕ ਧਾਰਨਾ ਬਣੀ ਹੋਈ ਹੈ, ਕਹਿੰਦੇ ਖਹਿਰਾ ਸਾਹਿਬ ਪੰਜਾਬ ਦੇ ਵਿੱਚ ਜਿੱਥੋਂ ਵੀ ਇਲੈਕਸ਼ਨ ਲੜਨਾ ਚਾਹਣਗੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਪੋਰਟ ਕਰਾਂਗੇ, ਕਹਿੰਦੇ ਪਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਨਹੀਂ।
ਓਕੇ,
ਕਹਿੰਦੇ ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਪੰਜਾਬ ਸਰਕਾਰ ਦੇ ਵੱਲੋਂ ਜੇਲ੍ਹ 'ਚ ਭੇਜੇ ਗਏ ਤਾਂ ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਖਹਿਰਾ ਦੇ ਨਾਲ ਧੱਕਾ ਹੋ ਰਿਹਾ, ਖਹਿਰਾ ਦੇ ਨਾਲ ਗਲਤ ਹੋ ਰਿਹਾ। ਕਹਿੰਦੇ ਮਾਨ ਸਾਹਿਬ ਦੇ ਖਿਲਾਫ ਨਹੀਂ, ਹੋਰ ਜਿੱਥੇ ਮਰਜ਼ੀ।
ਦੇਖੋ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਮੈਂ ਰਿਸਪੈਕਟ ਕਰਦਾ, ਉਹ ਅੱਛੇ ਬਜ਼ੁਰਗ ਬੰਦੇ ਨੇ, ਉਹਨਾਂ ਨੇ ਬਥੇਰੀ ਕੁਰਬਾਨੀ ਦਿੱਤੀ, ਸਟਰਗਲ ਕੀਤਾ ਜ਼ਿੰਦਗੀ 'ਚ, ਠੀਕ ਹੈ। ਹੁਣ ਰਹਿ ਗਈ ਗੱਲ ਕਿ ਮੇਰੇ ਹੱਕ ਵਿੱਚ ਹਾਂ ਦਾ ਨਾਰਾ ਮਾਰ, ਉਹ ਤਾਂ ਜਦੋਂ ਇਹਨਾਂ ਦੇ ਖਿਲਾਫ ਵੀ ਕੋਈ ਗੱਲ ਹੁੰਦੀ ਤਾਂ ਮੈਂ ਵੀ ਹਾਂ ਦਾ ਨਾਰਾ ਮਾਰਦਾ ਵਾਂ। ਮੇਰੇ ਹੱਕ ਵਿੱਚ ਤਾਂ ਹਾਂ ਦਾ ਨਾਰਾ ਤੁਸੀਂ ਹੈਰਾਨ ਹੋਵੋਗੇ ਸੁਨੀਲ ਜਾਖੜ ਉਹਨਾਂ ਨੇ ਵੀ ਮਾਰਿਆ, ਬਿਕਰਮਜੀਤ ਮਜੀਠੀਆ ਨੇ ਮਾਰ ਦਿੱਤਾ। ਤਾਂ ਇਹਦਾ ਮਤਲਬ ਇਹ ਥੋੜੋ ਕਿ ਅਸੀਂ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਨਹੀਂ ਲੜਨਾ। ਮਾਨ ਸਾਹਿਬ ਦੀ ਨਾਲ ਮੈਂ ਇਸ ਇਲੈਕਸ਼ਨ 'ਚ ਉਹਨਾਂ ਦੇ ਮੁਤਲਕ ਕੁਝ ਨਹੀਂ ਕਹਿਣਾ ਨੈਗੇਟਿਵ। ਮੈਂ ਤਾਂ ਇੱਥੋਂ ਤੱਕ ਕਹਿ ਦੂੰਗਾ ਜੇ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਪਸੰਦ ਹੈ, ਜੀ ਸੱਦ ਕੇ ਵੋਟਾਂ ਪਾ ਦਿਓ ਉਹਨਾਂ ਨੂੰ। ਮੇਰੀ ਲੜਾਈ ਹੈਗੀ ਆ ਤਿੰਨ ਮੇਜਰ ਪਲੇਟਫਾਰਮ ਸੇ, ਨੰਬਰ ਵਾਈਜ਼ ਗਿਣਾ ਦਿੰਦਾ। ਮੇਰੀ ਲੜਾਈ ਹੈਗੀ ਪਹਿਲੀ ਭਗਵੰਤ ਮਾਨ ਦੇ ਨਾਲ ਕਿ ਤੁਸੀਂ ਕਿਹਾ ਕੀ ਸੀਗਾ, ਵੀਆਈਪੀ ਕਲਚਰ, ਕਿੰਨਾ ਸੋਨੇ ਨਾਲ ਲੱਦੇ ਹੋ, ਕਰੋੜਾਂ ਦੀ ਗੱਡੀਆਂ 'ਚ ਘੁੰਮਦੇ ਹੋ, ਜਹਾਜ਼ਾਂ 'ਚ ਉੱਡਦੇ ਹੋ, ਹਜ਼ਾਰ ਹਜ਼ਾਰ ਗਨਮੈਨ ਆ, ਕਿੱਥੇ ਸਵਰਾਜ ਦੀ ਤੁਹਾਡੀ ਨੀਤੀ ਗਈ? ਬਾਹਰਲੇ ਐਮਪੀ ਬਣਾਤੇ, ਬਾਹਰਲੇ ਜਿਹੜੇ ਵਿਚਾਰੇ ਤੁਹਾਡੇ ਝਾੜੂ ਵਾਲੇ ਫੜਦੇ ਰਹੇ ਆ ਬਸਤੇ, ਉਹ ਵਗਾ ਕੇ ਪਰੇ ਮਾਰੇ, ਨੌਕਰੀਆਂ ਤਾਂ ਬਾਹਰਲਿਆਂ ਨੂੰ, ਐਮਪੀ ਬਣਾਉਣੇ ਤਾਂ ਬਾਹਰਲੇ ਬਣਾ ਦੇਣੇ। ਇਹ ਸਾਰੀਆਂ ਗੱਲਾਂ ਦਾ ਹਿਸਾਬ ਕਿਤਾਬ ਲੈਣ ਲਈ ਐਨਐਸਏ ਲਾਈ ਇਸ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ। ਹੁਣ ਉੱਦਾਂ ਤਾਂ ਪੁੱਛਣ ਹੀ ਨਹੀਂ ਦਿੰਦੇ, ਕੋਈ ਕੋਈ ਮੀਡੀਆ ਨੂੰ ਪੁੱਛਦਾ ਹੀ ਨਹੀਂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਹਿਲਾਂ ਇੱਕ ਸਾਲ ਲਈ, ਫਿਰ ਉਹਨੂੰ ਐਕਸਟੈਂਡ ਕੀਤਾ।
ਹੂੰ
ਇਹ ਇਹ ਹੁਣ ਲੋਕ ਕਚਹਿਰੀ ਵਿੱਚ ਸੰਗਰੂਰ ਵਿੱਚ ਪੁੱਛਣਾ ਬਹੁਤ ਜ਼ਰੂਰੀ ਆ। ਲਾਈਕਵਾਈਜ਼ ਕਿਸਾਨਾਂ ਦਾ ਸ਼ੁਭਕਰਨ ਮਾਰਿਆ ਗਿਆ, ਕਿਸਾਨਾਂ ਦੇ ਉੱਤੇ ਹਰਿਆਣਾ ਪੁਲਿਸ ਨੇ ਬਹੁਤ ਦਮਨ ਚੱਕਰ ਚਲਾਇਆ, ਸੈਂਕੜੇ ਫੱਟੜ ਕਰਤੇ, ਸੈਂਕੜੇ ਟਰੈਕਟਰ ਭੰਨਤੇ, no action at all Bhagwant Mann. ਦੂਜਾ ਸਾਡੀ ਲੜਾਈ ਹੈਗੀ ਹੈ ਬੀਜੇਪੀ ਦੇ ਨਾਲ, ਕਿਉਂਕਿ ਦੇਸ਼ ਵਿੱਚ ਇੱਕ ਬਹੁਤ ਖਤਰੇ ਦੀ ਘੰਟੀ ਆ ਕਿ ਅਗਰ ਬੀਜੇਪੀ ਦੁਬਾਰਾ ਬਣਦੀ ਆ ਤਾਂ ਸ਼ਾਇਦ ਘੱਟ ਗਿਣਤੀਆਂ ਦਾ ਜੀਣਾ ਇੱਥੇ ਜਿਹੜਾ ਹੈਗਾ ਉਹ ਮਤਲਬ ਬਹੁਤ ਮੁਸ਼ਕਲ ਹੋ ਜਾਵੇਗਾ, ਚਾਹੇ ਮੁਸਲਮਾਨਾਂ ਦਾ ਚਾਹੇ ਸਿੱਖਾਂ ਦਾ। ਦੂਸਰਾ ਨੰਬਰ ਸਾਡਾ ਉਹਦੇ ਤੇ। ਤੀਸਰਾ ਜਿਹੜਾ ਸੁਖਬੀਰ ਪਾਰਟੀ ਹੈਗੀ ਆ ਅਕਾਲੀ ਦਲ, ਜਿਹੜਾ ਤਾਜ਼ੀਆਂ ਉਹਨਾਂ ਦੀਆਂ ਗੱਲਾਂ ਉਹ ਲੋਕਾਂ ਦੇ ਜ਼ਿਹਨ ਵਿੱਚ ਉਹਨਾਂ ਨੂੰ ਚੇਤੇ ਕਰਾਉਣਾ ਬੇਅਦਬੀਆਂ, ਸੁਮੇਧ ਸਿੰਘ ਸੈਣੀ ਵਰਗੇ ਝੂਠੇ ਪੁਲਿਸ ਮੁਕਾਬਲੇ ਵਰਗੇ ਡੀਜੀਪੀ, ਡੇਰਾ ਸੱਚਾ ਸੌਦਾ ਨੂੰ ਮਾਫੀ ਅਰੇਂਜ ਕਰਾ ਕੇ ਦੇਣੀ, ਜਿਹੜੇ ਕਹਿੰਦੇ ਸੀ ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜਨੀ ਆ, ਉਹਨਾਂ ਨੇ ਜੰਮੂ ਕਸ਼ਮੀਰ ਦੇ ਦੋ ਟੋਟੇ ਹੋਏ ਤਾਂ ਉੱਥੇ ਬੀਜੇਪੀ ਦੇ ਹੱਕ 'ਚ ਵੋਟਾਂ ਪਾਈਆਂ। ਇਹ ਤਿੰਨ ਸਾਡੇ ਮੇਨ I would say ਕਿ ਜਿਹੜੇ ਮੇਨ ਪੋਲੀਟੀਕਲ ਓਪੋਨੈਂਟਸ ਹੋਣਗੇ। ਸਿਮਰਨਜੀਤ ਸਿੰਘ ਮਾਨ ਸਾਡੇ ਪੋਲੀਟੀਕਲ ਓਪੋਨੈਂਟ ਨਹੀਂਗੇ, ਘੱਟੋ ਘੱਟ ਮੇਰੇ ਨਹੀਂਗੇ।
ਸਰ ਜੀ ਸਰ, ਇੰਡੀਆ ਗੱਠਜੋੜ ਪੂਰੇ ਦੇਸ਼ ਦੇ ਵਿੱਚ ਹੋਇਆ, ਪਰ ਪੰਜਾਬ ਦੇ ਵਿੱਚ ਅਫੀਸ਼ੀਅਲੀ ਇਸ ਦੀ ਕੋਈ ਅਨਾਉਂਸਮੈਂਟ ਨਹੀਂ ਹੋ ਪਾਈ। ਆਮ ਆਦਮੀ ਪਾਰਟੀ ਵੀ ਉਸ ਇੰਡੀਆ ਗੱਠਜੋੜ ਦਾ ਇੱਕ ਹਿੱਸਾ ਹੈਗੀ ਆ ਜੇਕਰ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ। ਪਰ ਕਾਫੀ ਸਿਆਸੀ ਮਾਹਿਰ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਇੰਡੀਆ ਗੱਠਜੋੜ ਪੰਜਾਬ ਦੇ ਵਿੱਚ ਅਨਅਫੀਸ਼ੀਅਲੀ ਇੰਪਲੀਮੈਂਟ ਕੀਤਾ ਜਾ ਰਿਹਾ। ਕਹਿੰਦੇ ਕਿਉਂਕਿ ਖਹਿਰਾ ਸੰਗਰੂਰ ਸੀਟ ਤੇ ਮੈਂ ਆਉਂਗਾ, ਕਿਉਂਕਿ ਸੰਗਰੂਰ ਸੀਟ ਤੇ ਤੁਹਾਡੀਆਂ ਚਰਚਾਵਾਂ ਨੇ ਕਿ ਤੁਸੀਂ ਜਾ ਰਹੇ ਹੋ, ਤੁਸੀਂ ਵੀ ਕਹਿ ਰਹੇ ਹੋ ਕਿ ਜੇ ਪਾਰਟੀ ਹੁਕਮ ਕਰੇਗੀ ਮੈਂ ਜਾਊਂਗਾ।
ਕਿਸ ਹਾਂ
ਕਹਿੰਦੇ ਸੰਗਰੂਰ ਸੀਟ ਤੇ ਇੱਕ ਪਾਸੇ ਮੀਤ ਹੇਰ ਪੰਜਾਬ ਦੇ ਮਿਨਿਸਟਰ ਨੇ, ਸੁਖਪਾਲ ਸਿੰਘ ਖਹਿਰਾ ਇੱਕ ਕਾਫੀ ਮਜ਼ਬੂਤ ਕੈਂਡੀਡੇਟ ਨੇ, ਕਹਿੰਦੇ ਕਿਸੇ ਨਾ ਕਿਸੇ ਤਰੀਕੇ ਦੋਨੋਂ ਪਾਰਟੀਆਂ ਇਕੱਠੀਆਂ ਹੋ ਕੇ ਪੰਥਕ ਆਵਾਜ਼ ਨੂੰ ਜਿਹੜੀ ਹੈ ਪਾਰਲੀਮੈਂਟ 'ਚ ਪਹੁੰਚਣ ਤੋਂ ਰੋਕ ਰਹੀਆਂ ਨੇ।
ਨਹੀਂ ਕਿਉਂ ਰੋਕ ਰਿਹਾ ਪੰਥਕ? ਮੈਂ ਨਹੀਂ ਪੰਥਕ ਹੈਗਾ। ਤੁਹਾਡਾ ਕੀ ਖਿਆਲ ਹੈ ਮੈਂ ਪਾਰਲੀਮੈਂਟ ਵਿੱਚ ਜਾਊਂਗਾ ਤੇ ਮੈਂ ਪੰਜਾਬ ਨਾਲ ਹੋਏ ਅਨਿਆਏ, ਚਾਹੇ ਉਹ ਸਾਡੇ ਪਾਣੀਆਂ ਦੀ ਗੱਲ ਆ ਤੇ ਚਾਹੇ ਉਹ ਸਾਡੇ ਇਲਾਕਿਆਂ ਦੀ ਗੱਲ ਆ ਤੇ ਚਾਹੇ ਸਾਡੇ ਅਧਿਕਾਰਾਂ ਦੀ ਗੱਲ ਆ, ਤੁਹਾਡੇ ਖਿਆਲ ਮੈਂ ਨਹੀਂ ਕਰੂੰਗਾ? ਜੇ ਮੈਂ ਲੋਕਾਂ ਦੀ ਸੱਥਾਂ 'ਚ ਕਰ ਸਕਦਾ ਤਾਂ ਮੈਂ ਪਾਰਲੀਮੈਂਟ ਤਾਂ ਪੱਕਾ ਕਰੂੰਗਾ। ਜੋ ਇਹਨਾਂ ਨੇ ਸਾਡੇ ਨਾਲ ਜਿਹੜਾ ਕੀ ਕੀਤੀ ਆ, ਪੰਜਾਬ ਦੇ ਨਾਲ ਧਰੋਹ ਕਮਾਇਆ ਦੋ ਸਾਲਾਂ ਵਿੱਚ ਇਸ ਆਮ ਆਦਮੀ ਪਾਰਟੀ ਨੇ, ਇਹ ਜੇ ਮੈਂ ਇਹਨਾਂ ਨਾਲ ਰਲਿਆ ਹੋਵਾਂ ਤੇ ਫਿਰ ਮੈਂ ਜੇਲ੍ਹ ਕਦ ਲਈ ਜਾਵਾਂ? ਜੇ ਮੈਂ ਇਹਨਾਂ ਨਾਲ ਰਲ ਕੇ ਬਾਜੀ ਖੇਡਣੀ ਤੇ ਮੈਂ ਚਾਰ ਮਹੀਨੇ ਜੇਲ੍ਹ ਕਦ ਲਈ ਕੱਟਿਆ? ਫਿਰ ਪਹਿਲਾਂ ਹੀ ਸੁਲ੍ਹਾ ਕਰਕੇ ਬਾਹਰ ਆ ਜਾਂਦਾ ਇਹਨਾਂ ਦੇ ਨਾਲ। ਇਸ ਕਰਕੇ ਇਹ ਕਹਿਣਾ ਕਿ ਜੀ ਅਸੀਂ ਰਲ ਕੇ ਕੋਈ ਪੰਥਕ ਆਵਾਜ਼ ਦਵਾ ਰਹੇ, ਇਹ ਬਿਲਕੁਲ ਬੇਤੁਕੀ ਗੱਲ ਆ। ਮੈਨੂੰ ਵੀ ਕੁਝ ਲੋਕ ਫੋਨ ਕਰਦੇ, ਫਿਰ ਮੈਂ ਉਹਨਾਂ ਨੂੰ ਸਮਝਾਉਣਾ ਪਿਆਰ ਨਾਲ, ਤੁਹਾਨੂੰ ਵੀ ਸਮਝਾ ਦਿੰਦਾ।
ਜੀ
ਦੇਖੋ ਗੱਲ ਇਹ ਆ ਕਿ ਸਾਰੀਆਂ ਪਾਰਟੀਆਂ ਦਾ ਇਲੈਕਸ਼ਨ ਆ, ਇਲੈਕਸ਼ਨ ਲੜਨ ਦਾ ਅਧਿਕਾਰ ਆ। ਮੈਨੂੰ ਕੁਝ ਤੁਸੀਂ ਵੀ ਜਿੱਦਾਂ ਕਹਿਣਾ ਚਾਹੁੰਦੇ ਕਿ ਜੀ ਤੁਸੀਂ ਸਿਮਰਨਜੀਤ ਮਾਨ ਦੇ ਖਿਲਾਫ ਨਾ ਖੜੇ ਹੋ, ਉਹ ਪਹਿਲੀ ਇਲੈਕਸ਼ਨ ਤਾਂ ਲੜ ਨਹੀਂ ਰਹੇ, ਉਹਨਾਂ ਨੇ ਸੱਤ ਇਲੈਕਸ਼ਨਾਂ ਲੜੀਆਂ ਨੇ।
ਜੀ ਜੀ ਬਿਲਕੁਲ।
ਉਹਨਾਂ ਵਿੱਚੋਂ ਪੰਜ ਵਾਰੀ ਹਾਰੇ ਨੇ।
ਜੀ ਬਿਲਕੁਲ।
ਉਹ ਪੰਜ ਵਾਰੀ ਮੈਂ ਤਾਂ ਨਹੀਂ ਹਰਾਇਆ, ਦੋ ਵਾਰੀ ਜਿੱਤੇ ਨੇ ਨਾ ਸਿਰਫ। ਦੂਜੀ ਗੱਲ, ਕਾਂਗਰਸ ਦਾ ਕੇਡਰ ਜਿਹੜਾ ਉਹ ਬਹੁਤ ਸਟਰੋਂਗ ਹੈ ਉੱਥੇ। ਕਾਂਗਰਸ ਦੋ ਹਜ਼ਾਰ ਬਾਈ ਵਿੱਚ ਸਭ ਤੋਂ ਮਾੜੀ ਅਸੈਂਬਲੀ ਇਲੈਕਸ਼ਨ ਸੀ ਕਾਂਗਰਸ ਵਾਸਤੇ।
ਜੀ।
ਨੌ ਹਲਕਿਆਂ ਵਿੱਚ, ਨੌ ਕਿੰਨੇ ਹੁੰਦੇ ਆ, ਨੌ ਹਲਕਿਆਂ ਵਿੱਚ ਉਹਨਾਂ ਨੂੰ ਫਿਰ ਵੀ ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਆ ਦੋ ਹਜ਼ਾਰ ਬਾਈ ਚ।
ਜੀ।
ਤੇਈ ਦੇ ਵਿੱਚ ਜਿਮਨੀ ਚੋਣ ਆ ਗਈ ਤਿੰਨ ਮਹੀਨਿਆਂ ਬਾਅਦ ਹੀ, ਜਾਂ ਬਾਈ ਤੇਈ ਜਦੋਂ ਵੀ ਆਈ ਆ।
ਹੂੰ ਜੀ ਜੀ।
ਤੇ ਸਾਡਾ ਜਿਹੜਾ ਦਲਬੀਰ ਗੋਲਡੀ ਸੀਗਾ ਉਹ ਖੜਾ, ਤਾਜੀ ਤਾਜੀ ਲੋਕਾਂ ਨੇ ਕਾਂਗਰਸ ਤੇ ਪੁਰਾਣੀਆਂ ਪਾਰਟੀਆਂ ਨੂੰ ਵੋਟਾਂ ਰਿਜੈਕਟ ਕੀਤੀਆਂ ਸੀ। ਇਹ ਉਹਨਾਂ ਨੇ ਮਾਨ ਨੂੰ ਹਰਾਉਣਾ ਸੀ, ਭਗਵੰਤ ਨੂੰ। ਉਹਨਾਂ ਨੇ ਕਿਹਾ ਸਾਰੀ ਵੋਟ ਸ਼ਿਫਟ ਕਰ ਦਿਓ। ਕਾਂਗਰਸ ਦੇ ਕੈਂਡੀਡੇਟ ਨੂੰ ਪਈ ਸੱਤਰ ਪਝੱਤਰ ਹਜ਼ਾਰ ਵੋਟ, ਡੇਢ ਪੌਣੇ ਦੋ ਲੱਖ ਕਾਂਗਰਸ ਦੀ ਵੋਟ ਸ਼ਿਫਟ ਹੋ ਕੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੈ ਗਈ, ਤਾਂ ਜਿੱਤੇ ਨੇ। ਔਰ ਜਦ ਜਦ ਉਹ ਜਿੱਤਦੇ ਨੇ, ਉਹ ਦੂਸਰੀਆਂ ਪਾਰਟੀਆਂ ਦੀ ਵੋਟ ਦੇ ਆਧਾਰ ਤੇ ਜਿੱਤਦੇ ਨੇ। ਜਦੋਂ ਉਹ ਹਾਰਦੇ ਨੇ, ਉਹਨਾਂ ਦੀ ਵੋਟ ਰਹਿ ਜਾਂਦੀ ਆ ਪੰਤਾਲੀ, ਪੰਜਾਹ, ਪਚਵੰਜਾ, ਸੱਠ, ਸੱਤਰ ਹਜ਼ਾਰ ਤੇ, ਜਿਹੜੇ ਕਿ ਉਹਨਾਂ ਦੀ ਆਪਣੀ ਕੋਰ ਵੋਟ ਆ। ਸੋ ਕਾਂਗਰਸ ਦੀ ਵੋਟ, ਜੇ ਕਾਂਗਰਸ ਇਲੈਕਸ਼ਨ ਲੜਦੀ ਆ ਥੋੜਾ ਦਮ ਨਾਲ, ਉਹ ਦੋ ਲੱਖ ਵੋਟ ਘਰੋਂ ਲੈ ਕੇ ਚੱਲਦੀ ਆ।
ਪੱਕੀ ਵੋਟ।
ਤੇ ਲੋੜ ਕਿੰਨੀ ਵੋਟ ਚੌਕੀ ਚੌਕੋਨੀ ਲੜਾਈ ਵਿੱਚ? ਢਾਈ ਲੱਖ ਤੋਂ ਤਿੰਨ ਲੱਖ ਦੇ ਵਿੱਚ ਆਦਮੀ ਜੇਤੂ ਗਿਣਿਆ ਜਾਂਦਾ। ਸੋ ਕੋਈ ਵੀ ਪਾਛਾ ਮੈਂ ਛੱਡ ਦੇਣਾ ਇੱਕ ਮਿੰਟ ਲਈ, ਲੈਟਸ ਸੇ ਕੱਲ ਨੂੰ ਮਿਸਿਸ ਭੱਠਲ ਲੜਦੇ ਨੇ, ਫਿਰ ਲੈਟਸ ਸੇ ਮੈਂ ਨਹੀਂ ਲੜਦਾ, ਵਿਜੇਂਦਰ ਸਿੰਗਲਾ ਲੜਦੇ ਨੇ, ਫਿਰ
ਸਰ ਕੈਂਡੀਡੇਟ ਤਾਂ ਦੇਣਾ ਹੀ ਹੈਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਉਹ ਸ਼ਖਸੀਅਤ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਜਿਹੜੇ ਬੋਲਦੇ ਨੇ, ਜਦੋਂ ਦੀਪ ਸਿੱਧੂ ਦੇ ਹੱਕ ਦੇ ਵਿੱਚ ਵੀ ਸੁਖਪਾਲ ਸਿੰਘ ਖਹਿਰਾ ਬੋਲਦੇ ਰਹੇ ਨੇ।
ਹਾਂ
ਕਹਿੰਦੇ ਇੱਕ ਪੰਥਕ ਫੇਸ ਹੈਗਾ ਤੁਹਾਡੇ ਫਾਦਰ ਸਾਹਿਬ ਦਾ, ਵੱਡਾ ਪੰਥਕ ਇਤਿਹਾਸ ਜਿਹੜਾ ਹੈਗਾ, ਖੈਰ ਉਸ ਕਰਕੇ।
ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ ਲਈ। ਸਗੋਂ ਤੁਸੀਂ ਉੱਦਾਂ ਉੱਦਾਂ ਦਲੀਲ ਪੇਸ਼ ਕਰ ਸਕਦੇ, ਤੁਸੀਂ ਇਹ ਨਹੀਂ ਕਹਿ ਕਹਿ ਸਕਦੇ ਕਿ ਅਸੀਂ ਲੜ ਰਲ ਕੇ ਝਾੜੂ ਨਾਲ ਕੋਈ, ਜੇ ਜੇ ਮਤਲਬ ਖਹਿਰਾ ਰਲ ਸਕਦਾ ਝਾੜੂ ਦੇ ਨਾਲ? ਤੁਹਾਨੂੰ ਮੇਰੇ ਚਿਹਰੇ ਤੋਂ ਲੱਗਦਾ ਕਿ I can play anything dirty like this? ਇਹਦਾ ਮੈਂ ਦੱਸ ਹੀ ਦਊਂਗਾ ਜੇ ਇਦਾਂ ਦੀ ਕੋਈ ਨੌਬਤ ਆਉਂਦੀ ਹੁੰਦੀ ਤਾਂ। ਅਸੀਂ ਆਪਣਾ ਪਾਰਟੀ ਵੱਲੋਂ ਪ੍ਰੋਪਰ ਇੱਕ ਇਲੈਕਸ਼ਨ ਮੈਦਾਨ ਵਿੱਚ ਲੜ ਰਹੇ, ਰਲਦੇ ਤਾਂ ਜੇ ਅਸੀਂ ਡੰਮੀ ਕੈਂਡੀਡੇਟ ਦਈਏ ਤਾਂ ਰਲੇ ਰਲੇ ਅਸੀਂ ਤਾਂ ਗਿਣੇ ਜਾ ਸਕਦੇ ਹਾਂ ਕਿ ਅਸੀਂ ਡੰਮੀ ਦਈਏ ਕਿ ਸਾਡੇ ਵੋਟਰ ਕਾਂਗਰਸ ਦੀ ਵੋਟ ਸਿਮਰਨਜੀਤ ਮਾਨ ਨੂੰ ਨਾ ਪਵੇ, ਉਹ ਝਾੜੂ ਨੂੰ ਪੈ ਜੇ ਸਾਰੀ। ਹੁਣ ਤਾਂ ਸਾਰੀ ਕਾਂਗਰਸ ਖਿੱਚੀ ਜਾਣੀ ਐ ਕਰਕੇ। ਸੋ ਇਸ ਕਰਕੇ ਦੂਜਾ ਇੱਕ ਮੈਨੂੰ ਬਾਹਰੋਂ ਫੋਨ ਕੁਝ ਸੱਜਣਾ ਦਾ, ਬੜੇ ਚੰਗੇ ਬੰਦੇ ਨੇ, ਉਹ ਮੈਨੂੰ ਕਹਿੰਦੇ ਜੀ ਕਿ ਤੁਸੀਂ ਸਿੱਖ ਰਾਜਨੀਤੀ ਨੂੰ ਖਰਾਬ ਕਰੋਗੇ।
ਜੀ।
ਤੇ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਤੇ ਤੁਹਾਨੂੰ ਵੀ ਪੁੱਛ ਲੈਣਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਬਹੁਤ ਅੱਛੇ ਬੰਦੇ ਨੇ, ਪਰ ਉਹਨਾਂ ਨੇ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਕਿੱਥੇ ਖੜੀ ਕੀਤੀ ਹੈ ਦੱਸੋ? ਜੇ ਏਡੇ ਸਟਰੋਂਗ ਲੀਡਰ ਸੀ, ਉਹ ਤਿੰਨ ਵਾਰ ਐਮਪੀ ਬਣੇ ਨੇ, ਇੱਕ ਵਾਰੀ ਤਰਨਤਾਰਨ ਤੋਂ ਬਣੇ, ਦੋ ਵਾਰੀ ਸੰਗਰੂਰ, ਫਿਰ ਉਹਨੂੰ ਤੇਰਾਂ ਸਿਮਰਨਜੀਤ ਮਾਨ ਚਾਹੀਦੇ ਸੀ ਅੱਜ ਖੜੇ।
ਜੀ।
ਕਿੱਥੇ ਆ ਦੂਜੇ ਬਾਰਾਂ, ਕਿੱਥੇ ਹੈਗੇ ਨੇ? That means ਕਿ ਸਿਮਰਨਜੀਤ ਸਿੰਘ ਮਾਨ, ਆਫ ਕੋਰਸ ਲੋਕੀ ਉਹਨਾਂ ਦਾ ਮਾਨ ਸਤਿਕਾਰ ਕਰਦੇ, ਉਹ ਆਪ ਐਮਪੀ ਬਣ ਜਾਂਦੇ, ਬਸ ਆਪ ਹੀ ਐਮਪੀ ਬਣਦੇ ਨੇ। ਫਿਰ ਸਾਰੇ ਪੰਜਾਬ ਜਾਂ ਤਾਂ ਪੰਥ ਪੂਰਾ ਪੰਜਾਬ ਦੇ ਵਿੱਚ ਖੜਾ ਕੀਤਾ ਹੁੰਦਾ ਨਾ, ਇਹਨਾਂ ਨਾਲੋਂ ਵੱਧ ਤਾਂ ਹਲੇ ਵੀ ਸੁਖਬੀਰ ਬਾਦਲ ਹੋਣੀ ਵੋਟਾਂ ਲਈ ਜਾਂਦੇ ਨੇ।
ਹੂੰ
ਬਾਕੀ ਸੀਟਾਂ ਦੇ ਉੱਤੇ, ਬਾਰਾਂ ਸੀਟਾਂ ਦੇ ਉੱਤੇ ਨਤੀਜਾ ਆਉਣਾ ਹੀ ਆ ਤੁਹਾਡੇ ਕੋਲ।
ਸੋ ਇਸ ਕਰਕੇ ਇਹ ਵੀ ਜਿਹੜਾ ਇਲਜ਼ਾਮ, ਇਹ ਦੇਖੋ, ਇਹ ਇੱਕ ਇਲੈਕਸ਼ਨ ਡੈਮੋਕ੍ਰੈਟਿਕ ਪ੍ਰੋਸੈਸ ਆ, ਉਹਦੇ ਇਹ ਇਹ ਵੀ ਲੜ ਸਕਦੇ ਨੇ, ਕੋਈ ਮੁਸਲਿਮ ਲੀਗ ਵੀ ਲੜ ਸਕਦੀ ਆ, ਕੋਈ ਬੀਜੇਪੀ ਵੀ ਲੜ ਸਕਦੀ ਆ, ਕਾਂਗਰਸ ਵੀ ਲੜ ਸਕਦੀ ਆ।
ਜੀ ਬਿਲਕੁਲ।
ਇਹਦੇ 'ਚ ਇਹ ਕਹਿ ਕੇ ਰੋਕਣਾ ਕਿਸੇ ਨੂੰ ਕਿ ਤੁਸੀਂ ਨਾਂ ਦੱਸੋ, ਬਾਕੀ ਕਿਸਮਤ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਹਦੀ ਮਸਤਕ ਤੇ ਲਿਖਿਆ ਉਹਨਾਂ ਦੇ ਲਿਖਿਆ ਦੋ ਐਮਪੀ ਬਣਨਗੇ, ਮੈਨੂੰ ਕੋਈ ਇਤਰਾਜ਼ ਨਹੀਂਗਾ। ਮੈਂ ਮੈਂ ਲੜਨ ਚੱਲਿਆ ਸਿਰਫ ਭਗਵੰਤ ਨੂੰ ਸੁਨੇਹਾ ਦੇਣ ਵਾਸਤੇ, ਔਰ ਜੋ ਇਹਨੇ ਮੇਰੇ ਨਾਲ ਬਦਲਾਖੋਰੀ ਕੀਤੀ, ਭਗਵੰਤ ਨੇ ਮੈਨੂੰ ਆਪ ਹੀ ਲਿਆ ਕੇ ਆਪ ਆਪਣੇ ਸਾਹਮਣੇ ਖੜਾ ਕਰ ਲਿਆ ਵਾ। ਮੈਂ ਤਾਂ ਸੋਚਿਆ ਵੀ ਨਹੀਂ ਕਦੀ ਸੰਗਰੂਰ ਜਾ ਕੇ ਮੈਂ ਲੜਨਾ ਸੀਗਾ, ਨਾ ਇਹ ਮੈਨੂੰ ਐਨਡੀਪੀਐਸ ਦੇ ਝੂਠੇ ਮੁਕੱਦਮੇ 'ਚ ਅੰਦਰ ਕਰਦਾ, ਨਾ ਇੱਕ ਝੂਠਾ ਮੁਕੱਦਮਾ ਹੋਰ ਕਰਦਾ ਜਿੱਦਾਂ ਜ਼ਮਾਨਤ ਹੋਈ, ਸ਼ਾਇਦ ਮੈਂ ਅੱਜ ਤੁਹਾਡੇ ਕੈਮਰੇ ਸਾਹਮਣੇ ਬੈਠਾ ਨਾ ਹੁੰਦਾ।
ਗੱਲਾਂ ਦਾ ਸਰ ਇਸ ਦੇ ਨਾਲ ਇਹ ਵੀ ਨੇ ਕਿਉਂਕਿ ਰਾਣਾ ਗੁਰਜੀਤ ਉਹਨਾਂ ਦੇ ਨਾਲ ਤੁਹਾਡੀ ਲੜਾਈ ਜਿਹੜੀ ਆ ਉਹ ਜੱਗ ਜ਼ਾਹਿਰ ਹੈਗੀ ਆ, ਕਾਫੀ ਕੁਝ ਹੋਇਆ ਤੁਹਾਡੀ ਵਜ੍ਹਾ ਦੇ ਨਾਲ ਉਹਨਾਂ ਨੂੰ ਅਸਤੀਫਾ ਤੱਕ ਵੀ ਦੇਣਾ ਪਿਆ। ਕਹਿੰਦਾ ਸੁਖਪਾਲ ਸਿੰਘ ਖਹਿਰਾ ਜੇਕਰ ਸੰਗਰੂਰ ਤੋਂ ਲੜਦੇ ਨੇ, ਕਿਉਂਕਿ ਦੁਆਬੇ ਦੇ ਵਿੱਚ ਰਾਣਾ ਗੁਰਜੀਤ ਉਹਨਾਂ ਦਾ ਇੱਕ ਚੰਗਾ ਪ੍ਰਭਾਵ ਹੈਗਾ, ਚੰਗਾ ਰਸੂਖ ਰੱਖਦੇ ਨੇ, ਕਹਿੰਦੇ ਦੁਆਬਾ ਨਾ ਲੜ ਕੇ ਉਹ ਮਾਲਵੇ ਦੇ ਵਿੱਚ ਲੜਨਾ ਚਾਹੁੰਦੇ ਨੇ ਕਿਉਂਕਿ ਉਹ ਚਾਹੁੰਦੇ ਨੇ ਕਿ ਮੇਰੇ ਕਿਤੇ ਸਿਆਸੀ ਮੈਂ ਖਤਮ ਨਾ ਹੋ ਜਾਵਾਂ, ਮੈਂ ਆਪਣੀ ਸੇਫ ਸੀਟ ਮਾਲਵੇ ਦੇ ਵਿੱਚ ਜਾ ਕੇ ਲੜ ਲਵਾਂ, ਰਾਣੇ ਗੁਰਜੀਤ ਦੇ ਪ੍ਰਭਾਵ ਤੋਂ ਬਚਣਾ ਚਾਹੁੰਦੇ।
ਮੈਂ ਤਾਂ ਐਮਐਲਏ ਬਣਿਆ, ਮੈਂ ਥਾਣੇ ਤੋਂ ਕੌਣ, ਮੈਂ ਇਹੋ ਜਿਹੇ ਪੰਜਾਹ ਫਿਰਦੇ ਯਾਰ ਇਹੋ ਜਿਹਾ, ਮੈਂ ਇਦਾਂ ਡਰਨ ਵਾਲਾ ਬੰਦਾ ਨਹੀਂਗਾ। ਉਹ ਅਮੀਰ ਹੋਊ, ਆਪਣੇ ਘਰ ਹੋਊਗਾ। ਮੈਂ ਐਮਐਲਏ ਤਾਂ ਆਲਰੇਡੀ ਹੈਗਾ, ਮੈਂ ਕਿਹੜੇ ਕਿੱਥੋਂ ਡਰ ਰਿਹਾ ਵਾਂ ਕਿ ਮੈਨੂੰ ਐਮਐਲਏ ਤੋਂ ਲੱਥ ਚੱਲਿਆ? ਮੈਂ ਐਮਐਲਏ ਦਾ ਮੈਂ ਸਤਾਈ ਤਾਂ ਹੀ ਹੈਗਾ। ਦੂਸਰਾ ਤੁਸੀਂ ਕਹਿ ਰਹੇ ਕਿ ਦੁਆਬੇ ਤੋਂ ਭੱਜ ਰਿਹਾ, ਥੋੜੀ ਰਿਸਰਚ ਅੱਛੀ ਤਰ੍ਹਾਂ ਕਰਦੀ, ਦੁਆਬੇ ਵਿੱਚ ਕੋਈ ਜਨਰਲ ਸੀਟ ਹੀ ਹੈ ਨਹੀਂ, ਹੁਸ਼ਿਆਰਪੁਰ ਵੀ ਰਿਜ਼ਰਵ ਹੈ, ਜਲੰਧਰੋਂ ਵੀ ਰਿਜ਼ਰਵ ਹੈ, ਮੈਂ ਕਿੱਦਾਂ ਲੜ ਸਕਦਾ ਜਵਾਬ ਦੁਆਬੇ ਦੇ ਵਿੱਚ?
ਜੀ ਸਰ ਇਸ ਤੋਂ ਇਲਾਵਾ ਤੁਹਾਡਾ ਐਨਡੀਪੀਐਸ ਐਕਟ ਦੀ ਮੈਂ ਗੱਲ ਕਰਾਂ ਜੇ, ਵੱਡੀ ਰਾਹਤ ਮਿਲੀ ਆ ਸੁਖਪਾਲ ਸਿੰਘ ਖਹਿਰਾ ਨੂੰ, ਪੰਜਾਬ ਸਰਕਾਰ ਨੇ ਵੀ ਮਨਾ ਕਰ ਦਿੱਤਾ ਕਿ ਹੁਣ ਅਸੀਂ ਇਸ ਤੇ ਕਾਰਵਾਈ ਨਹੀਂ ਕਰਾਂਗੇ। ਖੁਸ਼ੀ ਦੀ ਗੱਲ ਆ, ਪਰ ਨਾਲ ਦੀ ਨਾਲ ਵਿਰਸਾ ਸਿੰਘ ਵਲਟੋਹਾ ਦਾ ਇੱਕ ਫੇਸਬੁੱਕ ਪੋਸਟ ਸਾਹਮਣੇ ਆ ਜਾਂਦਾ, ਕਹਿੰਦੇ ਲਓ ਜੀ ਹੋ ਗਿਆ ਜੇ ਘਾਲਾ ਮਾਲਾ, ਕਹਿੰਦੇ ਮਿਲ ਗਏ ਨੇ ਭਗਵੰਤ ਤੇ।
ਐਵੇਂ ਦੁਬਾਰਾ ਦੁਬਾਰਾ ਗੱਲਾਂ ਨਾ ਕਰੀ ਜਾਂਦੇ ਨੇ। ਦੇਖੋ, ਮੈਂ ਜੋ ਵੀ ਲੜਾਈ ਲੜੀ ਆ ਉਹ ਮੈਂ ਪ੍ਰੋਪਰ ਲੀਗਲ ਪ੍ਰੋਸੈਸ ਵਿੱਚ ਦੀ ਲੰਘ ਰਿਹਾ ਵਾਂ। ਜਦੋਂ ਇਹਨਾਂ ਨੇ ਐਨਡੀਪੀਐਸ ਦਾ ਪਰਚਾ ਝੂਠਾ ਕੀਤਾ, ਜੇ ਮੈਂ ਇਹਨਾਂ ਨਾਲ ਮਿਲਿਆ ਹੁੰਦਾ ਤੇ ਮੈਂ ਇਹ ਮੇਰੀ ਜ਼ਮਾਨਤ ਜੇਲ੍ਹ ਚੋਂ ਅਪੋਜ਼ ਹੀ ਨਾ ਕਰਦੇ। ਪਹਿਲਾਂ ਇਹਨਾਂ ਨੇ ਮੇਰੀ ਹਾਈ ਕੋਰਟ ਵਿੱਚ ਪੂਰੀ ਟਿੱਲ ਲਾ ਕੇ ਜ਼ਮਾਨਤ ਅਪੋਜ਼ ਕੀਤੀ, ਪਰ ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਜ਼ਮਾਨਤ ਹੋ ਗਈ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ।
ਜੀ ਬਿਲਕੁਲ।
ਜਦੋਂ ਮੈਂ ਛੁੱਟਣ ਲੱਗਿਆ ਗਿਆਰਾਂ ਵਜੇ, ਇਹਨਾਂ ਨੇ ਤਿੰਨ ਵਜੇ ਤੜਕੇ ਸੁਭਾਨਪੁਰ ਪੁਲਿਸ ਥਾਣੇ ਵਿੱਚ ਇੱਕ ਪਰਚਾ ਨਜਾਇਜ਼ ਦਰਜ ਕਰਕੇ ਐਫ ਆਈ ਆਰ, ਤਿੰਨ ਡੀਐਸਪੀ ਸਵੇਰੇ ਅੱਠ ਵਜੇ ਪਹੁੰਚੇ ਹੋਏ ਸੀ ਮੈਨੂੰ ਅਰੈਸਟ ਕਰਨ ਲਈ ਉਸ ਕੇਸ ਵਿੱਚ, ਮੈਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਕਿ ਇਹ ਮਿਲੀ ਭੁਗਤ ਸੀਗੀ। ਫਿਰ ਜਦੋਂ ਉਹਦੇ 'ਚ ਮੈਨੂੰ ਬੇਲ ਹੋਈ, ਜਦੋਂ ਮੈਂ ਬਾਹਰ ਆਇਆ ਹੀ ਹਾਂ, ਕਦੀ ਦੇਖਿਆ ਇੰਨੀ ਸਪੀਡ ਦੇ ਨਾਲ ਭੱਜੇ ਗਏ ਸੁਪਰੀਮ ਕੋਰਟ ਕਿ ਖੈਰੇ ਦੀ ਜ਼ਮਾਨਤ ਕੈਂਸਲ ਕਰਾਓ। ਸੁਪਰੀਮ ਸੁਪਰੀਮ ਕੋਰਟ ਨੇ ਇਹਨਾਂ ਦੀ ਵਗਾ ਕੇ ਮਾਰੀ ਪਟੀਸ਼ਨ।
ਜੀ ਜੀ
ਕੀ ਇਹ ਮਿਲੀ ਭੁਗਤ ਦੀ ਗੱਲ ਹੈਗੀ ਆ? ਇਹ ਸਾਰੀਆਂ ਗੱਲਾਂ ਤੁਹਾਨੂੰ ਹੁਣ ਕੀ ਹੋ ਰਿਹਾ ਵਾ ਕਿ ਮੈਂ ਜਿੱਦਾਂ ਹੁਣ ਕੇਜਰੀਵਾਲ ਆ, ਉਹ ਆਪਣੀ ਅਰੈਸਟ ਨੂੰ ਚੈਲੰਜ ਕਰ ਰਿਹਾ ਵਾ ਸੁਪਰੀਮ ਕੋਰਟ ਦੇ ਵਿੱਚ। ਲਾਈਕਵਾਈਜ਼ ਮੈਂ ਸੁਪਰੀਮ ਕੋਰਟ ਗਿਆ ਕਿ ਮੇਰੇ ਤੇ ਝੂਠੇ ਮੁਕੱਦਮੇ ਹੋਏ ਨੇ, ਇਹਨਾਂ ਝੂਠੇ ਮੁਕੱਦਮਿਆਂ ਨੂੰ ਕਿਰਪਾ ਕਰਕੇ ਰੱਦ ਕੀਤਾ ਜਾਵੇ। ਉਹਨਾਂ ਨੇ ਮੇਰੀ ਪਟੀਸ਼ਨ ਤੇ ਨੋਟਿਸ ਕੀਤਾ ਸੁਪਰੀਮ ਕੋਰਟ ਨੇ, ਕੇਜਰੀਵਾਲ ਨੇ ਥੋੜ੍ਹਾ ਕੀਤਾ, ਭਗਵੰਤ ਮਾਨ ਨੇ ਥੋੜ੍ਹਾ ਕੀਤਾ, ਵਿਰਸਾ ਸਿੰਘ ਵਲਟੋਹਾ ਨਾਲ ਇੰਨੀ ਗੱਲ ਨਹੀਂ ਪਤਾ ਹੈਗੀ, ਸੁਪਰੀਮ ਕੋਰਟ ਨੇ ਕੀਤਾ ਵਾ। ਨੋਟਿਸ ਕਰਕੇ ਮੇਰੀ ਜਿਹੜੀ ਥੱਲੜੀ ਅਦਾਲਤ ਵਿੱਚ ਕਾਰਵਾਈ ਚੱਲਦੀ ਫਾਜ਼ਿਲਕਾ, ਉਹ ਸਟੇ ਕਰ ਦਿੱਤੀ ਤੇ ਬਾਕੀ ਹਲੇ ਕੇਸ ਚੱਲੂਗਾ, ਕੀ ਬਣਦਾ ਸੁਪਰੀਮ ਕੋਰਟ ਦੇਖ ਦਿੰਦੇ ਆ, ਕਿਉਂਕਿ ਝੂਠਾ ਕੇਸ ਹੈ, ਕੁਆਸ਼ ਹੋਣਾ ਹੀ ਹੋਣਾ।
ਸਰ ਜੀ
ਮੈਨੂੰ ਕਿਸੇ ਭਗਵੰਤ ਦੀ, ਕਿਸੇ ਕੇਜਰੀਵਾਲ ਦੀ, ਕਿਸੇ ਵਲਟੋਹੇ ਦੀ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਨਹੀਂ, ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਪੋਰਟ ਦੀ ਚਾਹੀਦੀ।
ਸਰ, ਜੇਕਰ ਪਾਰਲੀਮੈਂਟ ਦੇ ਵਿੱਚ ਪਹੁੰਚਦੇ ਹੋ, ਮੁੱਦੇ ਕੀ ਰਹਿਣ ਵਾਲੇ ਨੇ? ਸੁਖਪਾਲ ਸਿੰਘ ਖਹਿਰਾ ਕਿਹੜੇ ਮੁੱਦਿਆਂ ਤੇ ਚਾਹੁੰਦੇ ਨੇ ਕਿ ਹਾਂ ਇਹ ਲੋਕ ਮੁੱਦੇ ਨੇ, ਹੱਲ ਹੋਣੇ ਚਾਹੀਦੇ ਨੇ?
Punjab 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 will speak a very loud voice, ਕਿਉਂਕਿ ਪੰਜਾਬ ਦੇ ਵਿੱਚ ਕੀ ਆ, ਇਹ ਬੇਸਿਕਲੀ ਐਗਰੀਕਲਚਰ ਡੋਮੀਨੇਟਡ ਸਟੇਟ ਹੈ। ਸਭ ਤੋਂ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੀ ਗੱਲ ਹੋਵੇਗੀ ਉੱਥੇ, ਖੇਤ ਮਜ਼ਦੂਰਾਂ ਦੀ ਗੱਲ ਹੋਵੇਗੀ। ਸਾਡਾ ਜਿਹੜਾ ਸੂਬਾ ਇਹ ਕਿਉਂਕਿ ਬਾਰਡਰ ਦੇ ਇੱਕ ਸਿਰੇ ਦੇ ਉੱਤੇ ਆ, ਮੈਂ ਐਡਵੋਕੇਟ ਕਰੂੰਗਾ ਕਿ ਪੰਜਾਬ ਪੰਜਾਬ ਦਾ ਬਾਰਡਰ ਇੰਟਰਨੈਸ਼ਨਲ ਪਾਕਿਸਤਾਨ ਤੇ ਉਸ ਤੋਂ ਬਿਯੋਂਡ ਸੈਂਟਰਲ ਏਸ਼ੀਆ ਤੱਕ ਵਪਾਰ ਲਈ ਖੁੱਲਣਾ ਚਾਹੀਦਾ।
ਜੀ
ਕੱਲੇ ਕਾਜੂ ਬਦਾਮਾਂ ਪਿਸਤੇ ਲਈ ਨਹੀਂ। ਸਾਡੀ ਫਸਲ ਗੰਨਾ, ਆਲੂ, ਦਾਲਾਂ, ਫਲ, ਫਰੂਟ, ਸਬਜ਼ੀਆਂ ਔਰ ਇੰਡਸਟਰੀਅਲ ਪ੍ਰੋਡਕਟਸ। ਮੈਂ ਇੰਡਸਟਰੀ ਦੀ ਗੱਲ ਵੀ ਕਰੂੰਗਾ, ਇਹ ਇੰਡਸਟਰੀ ਦਾ ਬੜਾ ਵੱਡਾ ਕਦਮ ਹੈ। ਸਾਡੀ ਇੰਡਸਟਰੀ ਵੀ ਸਫਰ ਕਰ ਰਹੀ, ਸਾਡੇ ਇੰਡਸਟਰੀਅਲਿਸਟ ਉੱਠ ਕੇ ਯੂਪੀ ਜਾ ਰਹੇ ਨੇ, ਹਿਮਾਚਲ ਪ੍ਰਦੇਸ਼ ਜਾ ਰਹੇ ਨੇ, ਉੱਤਰਾਖੰਡ ਜਾ ਰਹੇ ਨੇ, ਤੇ ਸਾਡੀ ਇੰਡਸਟਰੀ ਨੂੰ ਬਚਾਉਣ ਵਾਸਤੇ ਬਾਰਡਰ ਨੂੰ ਖੋਲ੍ਹਣ ਦਾ ਐਡਵੋਕੇਸੀ ਕਰਨਾ ਬਤੌਰ ਮੈਂਬਰ ਪਾਰਲੀਮੈਂਟ ਮੇਰਾ ਕੰਮ ਹੋਵੇਗਾ। ਬਾਕੀ ਜੋ ਪੰਜਾਬ ਦੇ ਨਾਲ ਅਨਿਆਏ ਹੋਇਆ, ਡਿਸਕ੍ਰਿਮੀਨੇਸ਼ਨ, ਵਾਟ ਪਾਣੀਆਂ ਦੀ ਡਿਸਕ੍ਰਿਮੀਨੇਸ਼ਨ, ਸਾਡੀ ਜ਼ੁਬਾਨ ਦੀ ਡਿਸਕ੍ਰਿਮੀਨੇਸ਼ਨ, ਸਾਡੀ ਪੰਜਾਬੀ ਬੋਲਦੇ ਇਲਾਕਿਆਂ ਦੀ ਡਿਸਕ੍ਰਿਮੀਨੇਸ਼ਨ, ਸਾਡੇ ਚੰਡੀਗੜ੍ਹ ਦੀ ਡਿਸਕ੍ਰਿਮੀਨੇਸ਼ਨ, ਜੋ ਪੰਜਾਬ ਦੇ ਵਿੱਚ ਪੁਲਿਸ ਐਟਰੋਸਿਟੀਜ਼ ਹੋਈਆਂ ਨੇ, ਜੋ ਜ਼ਿਆਦਤੀਆਂ ਹੋਈਆਂ ਨੇ, ਔਰ ਜੋ ਕੁਝ ਹੁਣ ਹੋ ਰਿਹਾ ਵਾ, ਮਤਲਬ ਬੀਜੇਪੀ ਤੇ ਭਗਵੰਤ ਦਾ ਜੁਆਇੰਟ ਆਪਰੇਸ਼ਨ, ਭਾਈ ਅੰਮ੍ਰਿਤਪਾਲ ਨੂੰ ਚੱਕ ਕੇ ਡਿਬਰੂਗੜ੍ਹ ਭੇਜਣਾ, ਫਿਰ ਉਹਦੀ ਇੱਕ ਸਾਲ ਤੋਂ ਬਾਅਦ ਐਕਸਟੈਂਸ਼ਨ ਕਰਨੀ, ਸ਼ੁਭਕਰਨ ਤੇ ਗੋਲੀ ਵੱਜਣਾ ਤੇ ਕਿਸਾਨਾਂ ਦੇ ਅੰਦੋਲਨ ਨੂੰ ਰਲ ਕੇ ਦਬਾ ਰਹੇ ਨੇ। ਘੱਗਰ ਦਰਿਆ ਸਾਡੀ ਟੈਰੀਟਰੀ ਆ, ਭਗਵੰਤ ਨੇ ਉੱਥੇ ਆਉਣ ਦਿੱਤੀ ਹਰਿਆਣਾ ਪੁਲਿਸ, ਇੰਨੇ ਬੰਦੇ ਮਾਰ ਦਿੱਤੇ, ਫੱਟੜ ਹੋ ਗਏ, ਕਿਸੇ ਤੇ ਕੋਈ ਐਫ ਆਈ ਆਰ ਦਰਜ ਨਹੀਂ। ਇਹ ਸਾਰੀਆਂ ਗੱਲਾਂ ਪੰਜਾਬ ਦੇ, ਔਰ ਪੰਜਾਬ ਦੇ ਨੌਜਵਾਨਾਂ ਦੀ ਗੱਲ, ਪੰਜਾਬ ਦੀ ਸਪੋਰਟਸ ਦੀ ਗੱਲ, ਪੰਜਾਬ ਦੀ ਫੌਜ ਦੀ ਭਰਤੀ ਦੇ ਵਿੱਚ ਪਾਰਟਿਸਿਪੇਸ਼ਨ ਕਿਉਂ ਘਟਾਈ ਹੈ ਗਵਰਨਮੈਂਟਾਂ ਨੇ, ਸਾਨੂੰ ਦੱਸਣ ਕਿ ਸਾਡਾ ਇਸ ਦੇਸ਼ ਵਿੱਚ ਕੋਈ ਯੋਗਦਾਨ ਨਹੀਂਗਾ। ਇਹ ਸਾਰੇ ਵਾਈਟਲ ਮੁੱਦੇ ਜਿਹੜੇ ਨੇ ਉੱਠਣਗੇ।
ਸ਼੍ਰੋਮਣੀ ਅਕਾਲੀ ਦਲ ਕੋਈ ਚੈਲੰਜ ਹੈ ਜੀ? ਕਿਉਂਕਿ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ, ਕਹਿੰਦੇ ਨੇ ਕਿ ਰਿਵਾਈਵ ਹੋਏਗਾ, ਪੰਜਾਬੀਆਂ ਦੀ ਮਾਂ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ ਕਹਿੰਦੇ।
ਦੇਖੋ ਦੇਖੋ ਅਕਾਲੀ ਦਲ ਤਾਂ ਪੰਜਾਬ ਦੀ ਬਹੁਤ ਪੁਰਾਣੀ ਪਾਰਟੀ ਹੈ, ਮੈਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ, ਲੇਕਿਨ ਉਹ ਅੱਜ ਹੈ ਨਹੀਂ ਗੀ।
ਜੀ
ਅੱਜ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਚਲਾ ਰਹੇ ਨੇ।
ਜਿਹੜੇ ਸੁਖਬੀਰ ਸਿੰਘ ਬਾਦਲ, ਔਰ ਆਪਣੀ ਜਿਹੜੀ ਸਿਧਾਂਤ ਹੈ ਉਹਨਾਂ ਦੇ, ਜਿਹੜੇ ਪੰਥਕ ਆਈਡੀਓਲੋਜੀ ਸੀ, ਉਹ ਤੋਂ ਪਰੇ ਹਟ ਚੁੱਕੇ ਨੇ। ਉਹ ਹੁਣ ਕੋਸ਼ਿਸ਼ ਕਰ ਕਿ ਮੈਂ ਵਾਪਸ ਆਵਾਂ, ਵਾਪਸ ਆਵਾਂ, ਪਰ ਲੋਕਾਂ ਨੂੰ ਹੁਣ ਤਾਜ਼ੀਆਂ ਗੱਲਾਂ ਕਿੱਥੋਂ ਭੁੱਲ ਜਾਣਗੀਆਂ? ਦੇਖੋ, ਜਦੋਂ ਇਹਨਾਂ ਨੇ ਡੇਰੇ ਵਾਲੇ ਨੂੰ ਮਾਫ ਮਾਫੀ ਦਵਾਈ, ਬੇਅਦਬੀਆਂ ਦੇ ਵਿੱਚ ਰੋਲ, ਦੋ ਨੌਜਵਾਨ ਬਹਿਬਲ ਕਲਾਂ ਚ ਮਾਰਤੇ, ਇਹ ਕਿਤੇ ਇੱਕਦਮ ਥੋੜ੍ਹਾ ਭੁੱਲ ਜਾਣਗੀਆਂ ਲੋਕਾਂ। ਇਹਦੇ ਵਾਸਤੇ ਤਪੱਸਿਆ ਕਰਨੀ ਪੈਣੀ ਆ। ਔਰ ਦੂਜਾ ਹੈਗਾ ਕਿ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਨੂੰ ਆਪਣੇ ਮੁਫਾਦ ਵਾਸਤੇ ਇਸਤੇਮਾਲ ਕਰਨਾ, ਉਹਨੂੰ ਮਤਲਬ ਉਹਨੂੰ ਆਪਣੇ ਅੰਗੂਠੇ ਦੇ ਥੱਲੇ ਰੱਖਣਾ, ਇਹ ਸਾਰੀਆਂ ਗੱਲਾਂ ਤੋਂ ਪਿੱਛੇ ਹਟਣਾ ਪਊਗਾ। ਨਾਲੇ ਅਗਲੀ ਗੱਲ ਹੈਗੀ ਕਿ ਵੱਧ ਅਧਿਕਾਰਾਂ ਦੀ ਲੜਾਈ ਕਿਉਂ ਛੱਡ ਰਹੇ ਨੇ? ਹੁਣ ਸਾਡੇ ਉੱਤਰਾਖੰਡ ਦੇ ਵਿੱਚ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਬਣਾਤਾ ਵਾ, ਮਤਲਬ ਸਾਰੀਆਂ ਘੱਟ ਗਿਣਤੀਆਂ ਵਾਸਤੇ ਧਾਰਮਿਕ ਕਾਨੂੰਨ ਇੱਕ ਹੀ ਬਣਾਤਾ ਵਾ। ਅਕਾਲੀ ਦਲ ਬੋਲ ਹੀ ਨਹੀਂ ਰਿਹਾ ਹੈਗਾ। ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ ਗਏ, ਇੱਕ ਚੰਗੀ ਭਲੀ ਸਟੇਟ ਨੂੰ ਯੂਟੀ ਬਣਾਤਾ। ਉੱਦਾਂ ਕਹਿੰਦੇ ਸਟੇਟਾਂ ਨੂੰ ਵੱਧ ਅਧਿਕਾਰ ਚਾਹੀਦਾ, ਉੱਧਰ ਤੁਹਾਡੇ ਲਾਗੇ ਸਟੇਟ ਤੌਰ ਤੇ ਤੁਸੀਂ ਬੀਜੇਪੀ ਨੂੰ ਵੋਟਾਂ ਪਾਈਆਂ। ਸੋ ਮਤਲਬ ਇਹ ਸਮਝਦੇ ਨੇ ਕਿ ਲੋਕੀ ਮੂਰਖ ਨੇ, ਤਾਂ ਹੀ ਉਹ ਆਪਣੀ ਆਈਡੀਓਲੋਜੀ ਤੋਂ ਪਿੱਛੇ ਹਟਦੇ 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 ਨੌਬਤ ਇਹ ਆ ਗਈ ਕਿ ਹੁਣ ਇਹ ਤੀਜੇ ਚੌਥੇ ਨੰਬਰ ਦੀ ਪਾਰਟੀ ਬਣ ਕੇ ਰਹਿ ਗਏ ਨੇ।
ਸਰ, ਆਖਰੀ ਸਵਾਲ ਹੈਗਾ, ਨਰਿੰਦਰ ਮੋਦੀ ਉਹਨੀ ਦੋ ਵਾਰ ਪ੍ਰਧਾਨ ਮੰਤਰੀ ਬਣ ਚੁੱਕੇ ਨੇ, ਤੀਜੀ ਵਾਰ ਦਾਅਵਾ ਉਹਨਾਂ ਦੇ ਵੱਲੋਂ ਠੋਕਿਆ ਜਾ ਰਿਹਾ ਕਿ ਇਸ ਵਾਰ ਫੇਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਰਹੀ ਆ। ਇੰਡੀਆ ਗੱਠਜੋੜ ਹੋਇਆ ਹੋਇਆ, ਰੋਕ ਪਾਉਂਗੇ ਇਕੱਠੇ ਹੋ ਕੇ?
ਦੇਖੋ, ਡੈਫੀਨਿਟਲੀ ਰੁਕੂਗਾ, ਕਿਉਂਕਿ ਬੀਜੇਪੀ ਦੇ ਕੋਲ ਸਾਰੇ ਦੇਸ਼ ਦਾ ਮੀਡੀਆ ਵਾ, ਸਾਰੇ ਦੇਸ਼ ਦੀਆਂ ਅਖਬਾਰਾਂ ਨੇ, ਟੀਵੀ ਚੌਵੀ ਘੰਟੇ ਉਹਨਾਂ ਦੇ ਹੱਕ ਵਿੱਚ ਬੋਲ ਰਹੇ ਨੇ। ਉਹਨੂੰ ਟੀਵੀਆਂ ਦੇ ਉੱਤੇ ਕਹਿ ਰਹੇ ਨੇ ਵਿਕਸਿਤ Bharat, vibrant India. It's exactly ਜਦੋਂ ਦੋ ਹਜ਼ਾਰ ਚਾਰ ਵਿੱਚ ਵਾਜਪਾਈ ਸਾਹਿਬ ਨੇ ਕਿਹਾ ਸ਼ਾਈਨਿੰਗ ਇੰਡੀਆ, ਲਿਸ਼ਕ ਗਿਆ ਭਾਰਤ, ਤੇ ਹੁਣ ਇਹ ਕਹਿੰਦੇ ਨੇ ਵਿਕਸਿਤ ਇੰਡੀਆ, ਵਾਈਬ੍ਰੈਂਟ ਇੰਡੀਆ। ਪਰ ਮੈਂ ਤੁਹਾਨੂੰ ਇੱਕ ਸਿੰਪਲ ਸਵਾਲ ਪੁੱਛਣਾ ਚਾਹੁੰਦਾ ਕਿ ਕੀ ਇੱਕ ਸੌ ਚਾਲੀ ਕਰੋੜ ਆਬਾਦੀ ਵਾਲਾ ਦੇਸ਼, ਉਹਦੇ ਚੋਂ ਜੇ ਬਿਆਸੀ ਕਰੋੜ ਆਬਾਦੀ ਮੁਫਤ ਅਨਾਜ ਲੈ ਰਹੀ ਆ, ਇਹਦਾ ਮਤਲਬ ਬਿਆਸੀ ਕਰੋੜ ਗਰੀਬੀ ਸਤ੍ਹਾ ਦੇ ਥੱਲੇ ਬੈਠੇ ਨੇ, ਉਹ ਦੋ ਵਕਤ ਦੀ ਰੋਟੀ ਨਹੀਂ ਕਮਾ ਸਕਦੇ, ਤੇ ਫਿਰ ਸ਼ਾਈਨਿੰਗ ਤੇ ਵਾਈਬ੍ਰੈਂਟ ਕਿੱਥੋਂ ਹੋ ਗਿਆ ਜੀ ਇੰਡੀਆ? ਇੰਡੀਆ ਦਾ ਜਿਹੜਾ ਸਾਡਾ ਗੱਠਜੋੜ ਆ ਕਾਂਗਰਸ ਦਾ, ਬੜਾ ਮਜ਼ਬੂਤ ਹੋ ਰਿਹਾ ਵਾ, ਬਹੁਤ ਤੇਜ਼ੀ ਨਾਲ ਗ੍ਰਾਫ ਵਧ ਰਿਹਾ। ਔਰ ਜਿਹੜਾ ਉਹ ਕਹਿੰਦੇ ਸੀ ਕਿ ਇਸ ਵਾਰ ਚਾਰ ਸੌ ਪਾਰ, ਉਹ ਤਾਂ ਫਰਾਡ ਨਾਰਾ ਵਾ। ਔਰ ਮੈਨੂੰ ਲੱਗਦਾ ਵਾ ਕਿ at the end of the day India alliance Bharat ਵਿੱਚ ਸਰਕਾਰ ਬਣਾਵੇਗੀ।
ਈਵੀਐਮ ਦਾ ਰੌਲਾ ਤਾਂ ਨਹੀਂ ਪਏਗਾ ਸਰ ਦੁਬਾਰਾ ਕਿ ਹੈਕ ਹੋ ਗਿਆ ਜੇ ਉਹ?
ਇਹ ਤਾਂ ਇਹ ਤਾਂ ਇਹ ਤਾਂ ਰੌਲਾ ਤਾਂ ਹੈਗਾ ਜੀ, ਲੋਕਾਂ ਦੇ ਮਨ ਵਿੱਚ ਬਹੁਤ ਸ਼ੁਬਾ ਵਾ, ਪਰ ਹੁਣ ਤੁਸੀਂ ਕਰ ਕੀ ਸਕਦੇ ਹੋ ਜਦ ਦੇਸ਼ ਦਾ ਇਲੈਕਸ਼ਨ ਕਮਿਸ਼ਨ ਹੀ ਨਹੀਂ ਸੁਣ ਰਿਹਾ, ਸਰਕਾਰ ਹੀ ਨਹੀਂ ਸੁਣ ਰਹੀ, ਪਾਰਲੀਮੈਂਟ ਵਿੱਚ ਉਹਨਾਂ ਦੀ ਮੈਜੋਰਿਟੀ ਆ, ਤੇ ਹੁਣ ਆਪਾਂ ਕਿੱਥੇ ਜਾ ਕੇ ਟੱਕਰਾਂ ਮਾਰ ਕੇ? ਹੁਣ ਤਾਂ ਈਵੀਐਮ ਦੇ ਜਿੱਦਾਂ ਦੀ ਮਾੜੀ ਚੰਗੀ ਹੈਗੀ ਮਸ਼ੀਨ, ਉਹਦੇ ਨਾਲ ਹੀ ਇਲੈਕਸ਼ਨ ਲੜਨੀ ਪੈਣੀ ਆਪਾਂ ਨੂੰ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਭਕਾਮਨਾਵਾਂ।
Thank you, thank you.
ਤੇ sukhpal singh khaira ਤਿਆਰ ਨੇ, ਸਿਆਸਤ ਦੇ ਵਿੱਚ ਵੱਡਾ ਉਲਟਫੇਰ ਵੀ ਹੋ ਸਕਦਾ, ਕਿਉਂਕਿ ਇੱਕ ਪਾਸੇ ਕਹਿੰਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਮੇਰੇ ਬੇਸ਼ੱਕ ਸਿਆਸੀ ਵਿਰੋਧੀ ਨੇ, ਪਰ ਉਹਨਾਂ ਦੀ ਮੈਂ ਇੱਜ਼ਤ ਕਰਦਾ, ਮਾਨ ਸਾਹਿਬ ਦੇ ਖਿਲਾਫ ਇਸ ਇਲੈਕਸ਼ਨ ਦੇ ਵਿੱਚ ਕੁਝ ਨਹੀਂ ਬੋਲਿਆ ਜਾਊਗਾ। ਸੁਖਪਾਲ ਸਿੰਘ ਖਹਿਰਾ ਦੀ ਜੇਕਰ ਲੜਾਈ ਹੈਗੀ ਤਾਂ ਉਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਲ।
ਹੁਣ ਇਸ ਸਿਆਸੀ ਲੜਾਈ ਦਾ ਅੰਤ ਕਿੱਥੇ ਜਾ ਕੇ ਹੋਊਗਾ? ਕੀ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਉਮੀਦਵਾਰ ਦੇ ਤੌਰ ਤੇ ਸੰਗਰੂਰ ਦੇ ਵਿੱਚ ਵਿਚਰਨਗੇ? ਕੀ ਇੰਡੀਆ ਗੱਠਜੋੜ ਇੰਡੀਆ ਦੇ ਵਿੱਚ ਸਰਕਾਰ ਬਣਾ ਪਾਏਗਾ ਤੇ ਨਰਿੰਦਰ ਮੋਦੀ ਉਹਨਾਂ ਨੂੰ ਰੋਕ ਪਾਏਗਾ? ਇਹ ਤਾਂ ਆਉਣ ਵਾਲਾ ਸਮਾਂ ਦੱਸੇ। ਕੈਮਰਾਮੈਨ ਸਾਥੀ ਗੁਰਪ੍ਰੀਤ ਦੇ ਨਾਲ ਸੰਸਾਰਦੀਪ ਸਿੰਘ, ਪੰਜਾਬ ਪ੍ਰਥਮ ਟੀਵੀ, ਮੋਹਾਲੀ। ਧੰਨਵਾਦ।